ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਦਾ ਵਿਸ਼ਾ ਜਿਹੜਾ ਆ ਨਾ ਉਹ ਬਿਕਰਮ ਮਜੀਠੀਆ ਹੀ ਹੈ। ਉਹਦਾ ਕਾਰਨ ਇਹ ਹੈ ਵੀ ਜਿੱਥੇ ਕੱਲ ਸਾਬਕਾ ਡੀਜੀਪੀ ਵਿਜੀਲੈਂਸ ਕੋਲ ਗਏ ਸੀ, ਉਹਨਾਂ ਨੇ ਆਪਣਾ ਪੱਖ ਰੱਖਿਆ, ਤੇ ਅੱਜ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਜਿਹੜੇ ਇਸ ਮਾਮਲੇ ਦੀ ਤਫਤੀਸ਼ ਕਰ ਰਹੇ ਸੀਗੇ, ਤੇ ਫਿਰ ਅਚਾਨਕ ਉਹਨਾਂ ਦੀ ਜਿਹੜੀ ਆ ਬਦਲੀ ਕਰ ਦਿੱਤੀ ਗਈ ਸੀ ਕਲਕੱਤੇ। ਉਹ ਰਿਟਾਇਰ ਹੋ ਚੁੱਕੇ ਨੇ, ਪਰ ਅੱਜ ਉਹ ਵੀ ਵਿਜੀਲੈਂਸ ਕੋਲ ਜਾਂਦੇ ਆ, ਆਪਣਾ ਪੱਖ ਰੱਖਦੇ ਆ। ਦੂਜੇ ਪਾਸੇ ਸੁਖਬੀਰ ਬਾਦਲ ਜਿਹੜੇ ਆ ਉਹ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਦੇ ਆ ਵੀ ਇਹ ਸਾਰਾ ਝੂਠ ਦਾ ਪਲੰਦਾ, ਇਹ ਇੱਕ ਪੋਲੀਟੀਕਲ ਵੈਂਡੇਟਾ ਦੇ ਤਹਿਤ ਬਿਕਰਮ ਮਜੀਠੀਆ ਨੂੰ ਫਸਾਇਆ ਜਾ ਰਿਹਾ, ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ, ਕਿਸੇ ਕਿਸਮ ਦੀ ਕੋਈ ਜਿਹੜੀ ਆ ਉਹ ਧਾਂਦਲੀ, ਕੋਈ ਕਰਪਸ਼ਨ ਨਹੀਂ ਕੀਤੀ ਗਈ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਹੋਂਦ ਚ ਆਈ ਸੀ, ਜਦੋਂ ਇਹਨਾਂ ਨੇ ਸੱਤਾ ਸੰਭਾਲੀ ਸੀਗੀ, ਤਾਂ ਇਹਨਾਂ ਨੇ ਉਸ ਵੇਲੇ ਜਿਹੜੇ ਸਾਡੇ ਸਿਹਤ ਮੰਤਰੀ ਬਣਾਏ ਸੀਗੇ ਡਾਕਟਰ ਵਿਜੇ ਸਿੰਗਲਾ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਸੀ, ਕਰਪਸ਼ਨ ਦੇ ਮਾਮਲਾ ਸੀ। ਉਸ ਮਾਮਲੇ ਦੇ ਵਿੱਚ ਡਾਕਟਰ ਵਿਜੇ ਸਿੰਗਲਾ ਸਾਬਕਾ ਸਿਹਤ ਮੰਤਰੀ ਨੂੰ ਵਿਜੀਲੈਂਸ ਨੇ ਕਲੀਨ ਚਿੱਟ ਦੇ ਦਿੱਤੀ ਹੈ। ਇੱਕ ਪਾਸੇ ਵਿਜੀਲੈਂਸ ਕਲੀਨ ਚਿੱਟ ਦੇ ਰਿਹਾ ਤੇ ਦੂਜੇ ਪਾਸੇ ਬਿਕਰਮ ਮਜੀਠੀਆ ਨੂੰ ਜਿਹੜਾ ਉਹਨਾਂ ਨੇ ਆਪਣੇ ਸ਼ਿਕੰਜੇ 'ਚ ਲਿਆ ਹੋਇਆ। ਡੱਲਾ ਜੀ, ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਦੋ ਤਿੰਨ ਦਿਨ ਪਹਿਲਾਂ ਵੀ ਜ਼ਿਕਰ ਕੀਤਾ ਸੀ, ਵਿਜੀਲੈਂਸ ਬਿਊਰੋ ਦਾ ਵੱਡੇ ਮਾਮਲਿਆਂ ਦੇ ਵਿੱਚ ਰਿਕਾਰਡ ਬਹੁਤਾ ਚੰਗਾ ਨਹੀਂ ਹੈ। ਕਲੀਨ ਚਿੱਟ ਜਦੋਂ ਵੀ ਕੋਈ ਮੁਲਜ਼ਮ ਹੁੰਦਾ ਹੈ ਉਦੋਂ ਉਹਦੇ ਤੇ ਪਰਚੇ ਦਰਜ ਕੀਤੇ ਜਾਂਦੇ ਨੇ, ਤੇ ਜਦੋਂ ਸਰਕਾਰ ਆ ਜਾਂਦੀ ਹੈ ਉਹਨੂੰ ਕਲੀਨ ਚਿੱਟ ਮਿਲ ਜਾਂਦੀ ਹੈ। ਕੈਪਟਨ ਅਮਰਿੰਦਰ ਦੇ ਨਾਲ ਵੀ ਐਂ ਹੋਇਆ, ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਆ ਗਈ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ। ਬਾਦਲਾਂ ਨਾਲ ਵੀ ਐਂ ਹੋਇਆ ਸੀ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ, ਜਦੋਂ ਇਹਨਾਂ ਦੀ ਸਰਕਾਰ ਆਈ ਇਹੀ ਵਿਜੀਲੈਂਸ ਬਿਊਰੋ ਦੇ ਅਧਿਕਾਰੀ ਮੁੱਕਰ ਗਏ ਸੀ। ਤੇ ਤੁਸੀਂ ਵੇਖੋ ਵਿਜੇ ਸਿੰਗਲਾ ਜੀ ਦਾ ਮਾਮਲਾ, ਹਾਲਾਂਕਿ ਮੁੱਖ ਮੰਤਰੀ bhagwant mann ਨੇ ਵਿਜੇ ਸਿੰਗਲਾ ਨੂੰ ਫੜ ਕੇ ਕੇਸ ਦਰਜ ਕਰਾਇਆ ਸੀ। ਸੋ ਵਿਜੇ ਸਿੰਗਲਾ ਦੇ ਖਿਲਾਫ ਸ਼ਿਕਾਇਤ ਕਰਤਾ ਪੰਜਾਬ ਦੇ ਮੁੱਖ ਮੰਤਰੀ ਸੀ। ਸੋ bhagwant mann ਦਾ ਫੜਿਆ ਹੋਇਆ ਮੰਤਰੀ, ਕਰਪਸ਼ਨ ਦਾ ਕੇਸ ਦਰਜ ਹੋਇਆ ਹੋਵੇ ਇੱਕ ਮੁੱਖ ਮੰਤਰੀ ਦੇ ਬਿਆਨਾਂ ਤੇ, ਤੇ ਵਿਜੀਲੈਂਸ ਬਿਊਰੋ ਉਹਨੂੰ ਵੀ ਸਾਬਤ ਨਹੀਂ ਕਰ ਸਕੀ ਅਦਾਲਤ 'ਚ ਜਾ ਕੇ ਵੀ ਭਾਈ ਇਹ ਤਾਂ ਮੁੱਖ ਮੰਤਰੀ ਨੇ ਫੜਾਇਆ ਸੀ, ਮੁੱਖ ਮੰਤਰੀ ਸ਼ਿਕਾਇਤ ਕਰਤਾ ਸੀ। ਹੁਣ ਤੁਸੀਂ ਵੇਖੋ ਫਿਰ ਵਿਜੀਲੈਂਸ ਬਿਊਰੋ ਦਾ record, track record vigilance bureau ਦਾ ਕਿੱਦਾਂ ਦਾ ਹੈ। ਇਹਦਾ ਮਤਲਬ ਹੈ ਜੇ ਕਿਤੇ ਆਉਂਦੇ ਸਮੇਂ 'ਚ ਬਿਕਰਮ ਮਜੀਠੀਏ ਦਾ ਸਰਕਾਰ 'ਚ ਹੱਥ ਪੈ ਗਿਆ, ਅੱਜ ਤੁਸੀਂ ਨੋਟ ਕਰ ਲਓ, ਅੱਜ ਅਠਾਈ ਜੂਨ ਹੈ, ਜੇ ਕਿਤੇ ਬਿਕਰਮ ਮਜੀਠੀਏ ਦਾ ਸਰਕਾਰ 'ਚ ਹੱਥ ਪੈ ਗਿਆ ਤੇ ਵਿਜੀਲੈਂਸ ਬਿਊਰੋ ਦੇ ਅਫਸਰ ਨੇ ਨਾ ਜਿਹੜੇ, ਇਹਨਾਂ ਦਾ ਰਿਕਾਰਡ ਨਹੀਂ ਚੰਗਾ।
ਜੀ,
ਇਸ ਕਰਕੇ ਜੇ ਬਿਕਰਮ ਮਜੀਠੀਆ ਦਾ ਸਰਕਾਰ 'ਚ ਹੱਥ ਪੈ ਗਿਆ, ਕੇਸ ਇਹ ਵੀ ਕੁਝ ਨਹੀਂ ਨਿਕਲਣਾ। ਬਿਕਰਮ ਮਜੀਠੀਆ ਵੀ ਪੰਜ ਸੱਤ ਸਾਲ ਬਾਅਦ ਆਪਾਂ ਖਬਰ ਪੜ੍ਹਦੇ ਹੋਈਏ, ਤੁਸੀਂ ਮੈਨੂੰ ਪੁੱਛੋ ਵੀ ਡੱਲਾ ਸਾਹਿਬ ਅੱਜ ਕਲੀਨ ਚਿੱਟ ਮਿਲ ਗਈ ਬਿਕਰਮ ਸਿੰਘ ਮਜੀਠੀਆ ਨੂੰ। ਸੋ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਸਾਡੇ ਸਿਸਟਮ ਨੇ, ਸਾਡੇ ਵਿਜੀਲੈਂਸ ਬਿਊਰੋ ਨੇ, ਸਾਡੇ ਸਿਸਟਮ ਨੇ ਲੀਡਰਾਂ ਦੇ ਉੱਤੇ ਕੇਸ ਦਰਜ ਕਰਨੇ, ਉਹਨਾਂ ਨੂੰ ਅੰਦਰ ਕਰਨਾ, ਉਹਨਾਂ ਨੂੰ ਕਲੀਨ ਚਿੱਟਾਂ ਮਿਲਣੀਆਂ, ਇਹਨੂੰ ਸ਼ੱਕੀ ਬਣਾਤਾ। ਇਸ ਕਰਕੇ ਠੀਕ ਹੈ, ਆਪਣੀ ਡਿਊਟੀ ਹੈ, ਆਪਣਾ ਧਰਮ ਹੈ, ਆਪਾਂ ਬਿਕਰਮ ਮਜੀਠੀਆ ਦੇ ਮਾਮਲੇ ਤੇ ਗੱਲ ਜ਼ਰੂਰ ਕਰਦੇ ਹਾਂ, ਪਰ ਭਰੋਸਾ ਵਿਜੀਲੈਂਸ ਬਿਊਰੋ ਤੇ ਨਾ ਬਣਦਾ ਨਹੀਂ ਸੌ ਪਰਸੈਂਟ ਸੰਦੀਪ ਜੀ।
ਹੂੰ
ਇਸ ਕਰਕੇ ਚਲੋ ਆਪਣਾ ਧਰਮ ਹੈ, ਆਪਾਂ ਆਪਣਾ ਧਰਮ ਨਿਭਾਉਂਦੇ ਹਾਂ। ਹੁਣ ਅੱਜ ਨਿਰੰਜਨ ਸਿੰਘ ਜਿਹੜੇ ਈਡੀ ਦੇ ਡਿਪਟੀ ਡਾਇਰੈਕਟਰ ਸੀ, ਬੜੇ ਸਿਆਣੇ ਅਫਸਰ ਨੇ, ਨਸ਼ਿਆਂ ਦੇ ਖਿਲਾਫ ਲੜਾਈ ਲੜੀ ਹੈ, ਉਹਨੂੰ ਵਿਜੀਲੈਂਸ ਬਿਊਰੋ ਨੇ ਅੱਜ ਉਹਨਾਂ ਨੂੰ ਸੱਦਿਆ ਸੀ ਵੀ ਤੁਸੀਂ ਵੀ ਸਾਨੂੰ ਚਾਨਣਾ ਪਾ ਕੇ ਜਾਓ, ਤੇ ਨਿਰੰਜਨ ਸਿੰਘ ਉਹਨਾਂ ਨੇ ਚਾਨਣਾ ਪਾਇਆ ਜਾ ਕੇ ਵਿਜੀਲੈਂਸ ਬਿਊਰੋ ਨੂੰ। ਪਹਿਲੀ ਤਾਂ ਗੱਲ ਇਹ ਹੈ ਕਿ ਪਰਚਾ ਵੀਹ ਸੌ ਇੱਕੀ ਚ ਦਰਜ ਹੋਇਆ ਸੀ ਤੇ ਵਿਜੀਲੈਂਸ ਬਿਊਰੋ ਜੇ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦੀ ਜਾਂਚ ਕਰ ਰਹੀ ਸੀ ਤੇ ਸਰਕਾਰ ਨੇ ਜਿਹੜੇ ਹੁਕਮ ਦਿੱਤੇ ਸੀ ਸਰਕਾਰ ਬਦਲਣ ਤੋਂ ਬਾਅਦ bhagwant mann ਦੀ ਸਰਕਾਰ ਨੇ, ਹੁਣ ਚੋਣਾਂ ਨੂੰ ਰਹਿ ਗਏ ਇੱਕ ਸਾਲ ਅੱਠ ਮਹੀਨੇ, ਬਹੁਤ ਵਿਜੀਲੈਂਸ ਬਿਊਰੋ ਨੇ ਵੀ ਬਹੁਤ ਸਮਾਂ ਲਾਇਆ।
ਹੂੰ
ਚਰਨਜੀਤ ਚੰਨੀ ਨੇ ਵੀਹ ਸੌ ਇੱਕੀ ਚ ਪਰਚਾ ਦਰਜ ਕੀਤਾ ਸੀ, ਵੀਹ ਸੌ ਇੱਕੀ ਤੋਂ ਲੈ ਕੇ ਅੱਜ ਤੱਕ ਐਨਡੀਪੀਐਸ ਐਕਟ ਦਾ ਜਿਹੜਾ ਮਾਮਲਾ ਬਿਕਰਮ ਮਜੀਠੀਆ ਤੇ, ਅੱਜ ਤੱਕ ਚਲਾਨ ਨਹੀਂ ਪੇਸ਼ ਕੀਤਾ ਗਿਆ ਬਿਕਰਮ ਮਜੀਠੀਆ ਤੇ। ਜੇ ਕੋਈ ਗਰੀਬ ਦਾ ਪੁੱਤ ਹੁੰਦਾ ਨਾ ਸੰਦੀਪ ਜੀ, ਤੇ ਥੋੜੇ ਦਿਨਾਂ 'ਚ ਫੜ ਕੇ ਤੇ ਉਹਦੀਆਂ ਜ਼ਮਾਨਤਾਂ ਨਹੀਂ ਹੋਣ ਦਿੰਦੇ ਅੱਜ ਕੱਲ੍ਹ ਪੁਲਿਸ ਵਾਲੇ। bhagwant mann ਵੀ ਉਦੋਂ ਕਹਿ ਰਿਹਾ ਸੀ ਵੀ ਅਸੀਂ ਵਿਜੀਲੈਂਸ ਬਿਊਰੋ ਨੂੰ ਕਿਹਾ ਕੋਈ ਕਮੀ ਨਹੀਂ ਛੱਡਣੀ, ਅਸੀਂ ਏਜੰਸੀਆਂ ਨੂੰ ਕਿਹਾ, ਪੁਲਿਸ ਨੂੰ, ਵਿਜੀਲੈਂਸ ਬਿਊਰੋ ਨਹੀਂ ਪੁਲਿਸ ਨੂੰ, ਵੀ ਤਸਕਰਾਂ ਦੇ ਮਾਮਲੇ 'ਚ ਜ਼ਮਾਨਤਾਂ ਨਾ ਹੋਣ, ਤੇ ਅੱਸੀ ਨੱਬੇ ਪਰਸੈਂਟ ਲੋਕਾਂ ਦੀਆਂ ਅਸੀਂ ਜ਼ਮਾਨਤਾਂ ਨਹੀਂ ਹੁਣ ਹੁੰਦੀਆਂ ਕਿਉਂਕਿ ਸਖਤ ਪਰਚਾ ਬਣਾਉਂਦੀ ਹੈ ਵਿਜੀਲੈਂਸ ਬਿਊਰੋ ਜਾਂ punjab ਦੀ ਪੁਲਿਸ। ਸੋ ਜਿਹੜੇ ਵੱਡੇ ਬੰਦੇ ਨੇ, ਬਿਕਰਮ ਮਜੀਠੀਆ ਸਾਬਕਾ ਮੰਤਰੀ ਹੈ, akali dal ਦਾ ਸਿਰਕੱਢ ਲੀਡਰ ਹੈ, ਉਹਦੀ ਪਤਨੀ ਐਮਐਲਏ ਹੈ, punjab ਦੀ ਪੁਲਿਸ ਨੇ ਵੀ ਔਰ ਵਿਜੀਲੈਂਸ ਬਿਊਰੋ ਨੇ ਵੀ ਛੇਤੀ ਛੇਤੀ ਉਹਨੂੰ ਹੱਥ ਨਹੀਂ ਪਾਇਆ। ਹੁਣ ਹੱਥ ਪਾਇਆ। ਚੰਨੀ ਨੇ ਇੱਕੀ ਚ ਪਰਚਾ ਦਰਜ ਕੀਤਾ ਸੀ ਚੰਨੀ ਦੀ ਸਰਕਾਰ ਵੇਲੇ, ਅੱਜ ਤੱਕ ਉਹਦੇ ਤੇ ਕੁਝ ਨਹੀਂ ਸੀ ਹੋਇਆ। ਬਾਰ-ਬਾਰ ਬਿਕਰਮ ਮਜੀਠੀਆ ਵੀ ਮੁੱਛਾਂ ਨੂੰ ਤਾ ਦੇ ਕੇ ਕਹਿੰਦਾ ਸੀ ਵੀ ਜੇ ਕੋਈ ਸਬੂਤ ਹੈ ਤੇ ਚਲਾਨ ਦਿਓ ਮੇਰਾ ਅਦਾਲਤ 'ਚ। ਸੋ ਐਨਡੀਪੀਐਸ ਐਕਟ ਦਾ ਚਲਾਨ ਹਜੇ ਤੱਕ ਸਰਕਾਰ ਦੇ ਨਹੀਂ ਸਕੀ, ਪਹਿਲਾ ਸਵਾਲ ਇਹ ਹੈ। ਹੁਣ ਜਿਹੜਾ ਵਿਜੀਲੈਂਸ ਬਿਊਰੋ ਨੇ ਪਰਚਾ ਦਰਜ ਕੀਤਾ, ਇਹ ਪਰਚਾ ਦਰਜ ਕੀਤਾ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ। ਹੁਣ ਜਿਹੜੀ ਇਹ ਆਮਦਨ ਹੈ, ਵਿਜੀਲੈਂਸ ਬਿਊਰੋ ਅੱਗੇ ਚੈਲੰਜ ਹੈ ਕਿ ਇਸ ਆਮਦਨ ਨੂੰ ਸਾਬਤ ਕਰਨਾ ਹੈ ਕਿ ਉਹ ਨਸ਼ੇ ਦੇ ਪੈਸੇ ਦੀ ਆਮਦਨ ਹੈ।
ਹੂੰ
ਉਹਦੇ ਲਈ ਇਹ ਵਿਜੀਲੈਂਸ ਬਿਊਰੋ ਹੁਣ ਸਾਰੀ ਕਾਰਵਾਈ ਕਰ ਰਿਹਾ ਹੈ। ਨਿਰੰਜਨ ਸਿੰਘ ਉਹਨਾਂ ਨੂੰ ਸੱਦਿਆ ਗਿਆ ਸੀ। ਉਂਝ ਨਿਰੰਜਨ ਸਿੰਘ ਉਹਨਾਂ ਨੇ ਵੀ ਬਿਕਰਮ ਮਜੀਠੀਆ ਨੂੰ ਪੁੱਛਗਿੱਛ ਲਈ ਸੱਦਿਆ ਸੀ, ਜਿੱਥੇ ਤੱਕ ਮੈਨੂੰ ਯਾਦ ਹੈ ਦੋ ਹਜ਼ਾਰ ਚੌਦਾਂ ਦੀ ਛੱਬੀ ਦਸੰਬਰ ਨੂੰ।
ਉਦੋਂ ਜਲੰਧਰ ਦੇ ਵਿੱਚ ਈਡੀ ਦੇ ਦਫ਼ਤਰ 'ਚ ਸੱਦਿਆ ਗਿਆ ਸੀ ਬਿਕਰਮ ਮਜੀਠੀਆ ਨੂੰ, ਈਡੀ ਨੇ ਸੱਦਿਆ ਔਰ ਨਿਰੰਜਨ ਸਿੰਘ ਕੋਲੇ, ਨਿਰੰਜਨ ਸਿੰਘ ਨੇ ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਇਹ ਡਰੱਗ ਵਾਲੇ ਮਾਮਲੇ ਦੇਖੇ ਔਰ ਹੁਣ ਤੱਕ ਨਿਰੰਜਨ ਸਿੰਘ ਦੀਆਂ ਰਿਪੋਰਟਾਂ ਦੇ ਆਧਾਰ ਤੇ, ਈਡੀ ਦੀਆਂ ਰਿਪੋਰਟਾਂ ਦੇ ਆਧਾਰ ਤੇ ਹੁਣ ਤੱਕ ਸਤਾਰਾਂ ਲੋਕਾਂ ਨੂੰ ਸਜ਼ਾ ਹੋ ਚੁੱਕੀ ਹੈ। ਉਹਦੇ 'ਚ ਭੋਲਾ ਵੀ ਹੈ, ਉਹਦੇ 'ਚ ਬਿੱਟੂ ਔਲਖ ਵੀ ਹੈ। ਭੋਲੇ ਨੇ ਵੀ ਮਜੀਠੀਆ ਦਾ ਨਾਮ ਲਿਆ ਸੀ, ਬਿੱਟੂ ਔਲਖ ਨੇ ਵੀ ਮਜੀਠੀਆ ਦਾ ਨਾਮ ਲਿਆ ਸੀ। ਇਹ ਈਡੀ ਦੀ ਸਟੇਟਮੈਂਟ ਦਰਜ ਹੈ। ਈਡੀ ਨੇ ਜਿਹੜੀ ਸਟੇਟਮੈਂਟ ਰਿਕਾਰਡ ਕੀਤੀ ਭੋਲਾ ਤੇ ਬਿੱਟੂ ਔਲਖ ਦੀ, ਉਹਨਾਂ ਦੋਵਾਂ ਨੇ ਬਿਕਰਮ ਮਜੀਠੀਏ ਦਾ ਸ਼ਮੂਲੀਅਤ ਦਾ ਨਾਮ ਲਿਆ ਸੀ, ਜਿਸ ਕਰਕੇ ਈਡੀ ਨੇ ਵੀ ਪੁੱਛਗਿੱਛ ਲਈ ਬਿਕਰਮ ਮਜੀਠੀਆ ਨੂੰ ਸੱਦਿਆ। ਪਰ ਅੱਜ ਸੁਖਬੀਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਸੁਖਬੀਰ badal ਦਾਅਵਾ ਕਰ ਰਹੇ ਸੀ ਕਿ ਈਡੀ ਨੇ ਤਾਂ ਕਲੀਨ ਚਿੱਟ ਦੇਤੀ ਸੀ ਮਜੀਠੀਏ ਨੂੰ। ਨਿਰੰਜਨ ਸਿੰਘ ਕਹਿ ਰਹੇ ਨੇ ਕਿ ਜਿਹੜੀ ਉਹਨਾਂ ਦੀ ਰਿਪੋਰਟ ਸੀ ਡਰੱਗ ਵਾਲੇ ਮਾਮਲੇ 'ਚ, ਉਹ ਉਹਨਾਂ ਨੇ ਹਾਈ ਕੋਰਟ ਨੂੰ ਦਿੱਤੀ, punjab ਸਰਕਾਰ ਨੂੰ ਵੀ ਦਿੱਤੀ, ਇੱਕ ਐਸਟੀਐਫ ਬਣੀ ਹਾਈ ਕੋਰਟ ਦੇ ਹੁਕਮਾਂ ਤੇ, ਐਸਟੀਐਫ ਨੇ ਵੀ ਜਾਂਚ ਕੀਤੀ ਤੇ ਜਿਹੜਾ ਚਰਨਜੀਤ ਚੰਨੀ ਵੇਲੇ ਪਰਚਾ ਦਿੱਤਾ ਗਿਆ ਹੈ ਸਿਧਾਰਥ ਚਟੋਪਾਧਿਆਏ ਦੇ ਡੀਜੀਪੀ ਹੁੰਦੇ, ਉਹ ਪਰਚਾ ਈਡੀ ਦੀ ਰਿਪੋਰਟ ਆਧਾਰ ਹੈ ਔਰ ਐਸਟੀਐਫ ਦੀ ਰਿਪੋਰਟ ਆਧਾਰ ਹੈ। ਪਰ ਜਿਹੜੀ ਹੁਣ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਇਹ ਵਿਜੀਲੈਂਸ ਬਿਊਰੋ ਨੇ ਨਵਾਂ ਕੇਸ ਦਰਜ ਕੀਤਾ ਡੀਏ ਦਾ।
ਤੇ ਡੱਲਾ ਸਾਹਿਬ, ਇੱਥੇ ਇੱਕ ਗੱਲ ਦੱਸਿਓ, ਅਗਰ ਇਹ ਕੇਸ ਜਿਹੜਾ ਇਹ ਆਮਦਨ ਤੋਂ ਵੱਧ ਸਰੋਤਾਂ ਦਾ, ਤੇ ਫਿਰ ਇਹ ਜਿਹੜਾ ਪੰਜ ਸੌ ਚਾਲੀ ਕਰੋੜ ਦਾ ਡਰੱਗ ਮਨੀ ਦਾ ਲਿੰਕ ਉਹ ਫਿਰ ਐਸਟੈਬਲਿਸ਼ ਕਿੱਦਾਂ ਹੁੰਦਾ ਜੀ?
ਤੇ ਡੀਏ ਦੇ ਦੇਖੋ, ਇਹ ਪੰਜ ਸੌ ਚਾਲੀ ਕਰੋੜ ਗੱਲੀ ਬਾਤੀ ਹੈ, ਪੰਜ ਸੌ ਕਰੋੜ ਜਾਂ ਪੰਜ ਸੌ ਚਾਲੀ ਕਰੋੜ ਗੱਲੀ ਬਾਤੀ ਹੈ, ਇਹ ਐਲੀਗੇਸ਼ਨ ਨੇ। ਮੈਂ ਪਹਿਲੇ ਦਿਨ ਵੀ ਤੁਹਾਨੂੰ ਕਿਹਾ ਸੀ ਇਹ ਸਿਰਫ ਐਲੀਗੇਸ਼ਨ ਹੈ। ਇਹ ਵਿਜੀਲੈਂਸ ਬਿਊਰੋ ਦਾ ਦਾਅਵਾ ਹੈ ਕਿ ਚਾਰ ਸੌ ਛੱਤੀ ਕਰੋੜ, ਸਾਢੇ ਚਾਰ ਸੌ, ਪੰਜ ਸੌ, ਕਈ ਵਾਰੀ ਮੀਡੀਆ ਵਾਲੇ ਵੀ ਆਪਣੀ ਮਰਜ਼ੀ ਨਾਲ ਪੰਜ ਸੌ, ਸਾਢੇ ਪੰਜ ਸੌ ਦੀ ਗੱਲ ਬਣਾ ਦਿੰਦੇ ਨੇ। ਐਗਜ਼ੈਕਟ ਫਿਗਰ ਕਿਸੇ ਕੋਲੇ ਨਹੀਂ। ਹਾਂ, ਵਿਜੀਲੈਂਸ ਬਿਊਰੋ ਵਾਲੇ ਕਹਿੰਦੇ ਨੇ, ਉਸ ਦਿਨ ਮਹੇਸ਼ਿੰਦਰ ਕਹਿ ਰਹੇ ਸੀ ਕਿ ਵਿਜੀਲੈਂਸ ਬਿਊਰੋ ਨੇ ਪੰਜ ਸੌ ਕਰੋੜ ਕਿਹਾ, ਪੰਜ ਸੌ ਚਾਲੀ ਕਿਹਾ। ਇਹ ਅਸੀਂ ਕਦੀ ਵੀ ਇਹ ਅਫੀਸ਼ੀਅਲ ਫਿਗਰ ਨਹੀਂ ਕਹੀ। ਪਹਿਲਾਂ ਤਾਂ ਮੈਂ ਇਹ ਸਾਫ਼ ਕਰਦਾ, ਇਹ ਜਿੰਨੇ ਵੀ ਕਰੋੜ ਹੈ, ਇਹ ਵਿਜੀਲੈਂਸ ਬਿਊਰੋ ਦਾ ਦਾਅਵਾ ਹੈ ਕਿ ਆਮਦਨ ਨਾਲੋਂ ਵੱਧ ਸਰੋਤ ਨੇ। ਹੁਣ ਉਹ ਸਰੋਤ ਦੀ ਕੈਲਕੂਲੇਸ਼ਨ ਵਿਜੀਲੈਂਸ ਬਿਊਰੋ ਨੇ ਕਰ ਲਈ, ਕਿਤੇ ਚਾਰ ਸੌ ਹੈ, ਸਾਢੇ ਚਾਰ ਸੌ ਹੈ ਜਾਂ ਪੰਜ ਸੌ ਹੈ, ਉਹ ਫਰਕ ਨਹੀਂ ਪੈਂਦਾ। ਗੱਲ ਇਹ ਹੈ ਵੀ ਜਿੰਨਾ ਵੀ ਆਮਦਨ ਤੋਂ ਵੱਧ ਪੈਸਾ ਜਾਂ ਸਰੋਤ ਨੇ, ਕੀ ਵਿਜੀਲੈਂਸ ਬਿਊਰੋ ਕੋਲੇ ਕੋਈ ਸਬੂਤ ਹੈ? ਗੱਲ ਸਬੂਤਾਂ ਤੇ ਖੜਦੀ ਹੈ। ਉਹ ਸਬੂਤ ਹੁਣ ਵਿਜੀਲੈਂਸ ਬਿਊਰੋ ਲੱਭ ਰਹੀ ਹੈ ਕਿ ਅਸੀਂ ਜਿਹੜਾ ਆਮਦਨ ਤੋਂ ਵੱਧ ਸਰੋਤ ਨੇ, ਅਸੀਂ ਇਹ ਸਾਬਤ ਕਰੀਏ ਕਿ ਜਿਹੜੇ ਉਹ ਸਰੋਤ ਨੇ ਆਮਦਨ ਤੋਂ ਵੱਧ ਵਾਲੇ, ਉਹ ਡਰੱਗ ਮਨੀ ਹੈ। ਵਿਜੀਲੈਂਸ ਬਿਊਰੋ ਇਹ ਕਰਨਾ ਚਾਹੁੰਦੀ ਹੈ, punjab ਸਰਕਾਰ ਵੀ। ਅਗਰ ਉਹ ਡਰੱਗ ਮਨੀ ਸਾਬਤ ਹੁੰਦੀ ਹੈ ਤਾਂ ਐਨਡੀਪੀਐਸ ਐਕਟ 'ਚ ਕੇਸ 'ਚ ਬਿਕਰਮ ਮਜੀਠੀਆ ਦੀ ਜ਼ਮਾਨਤ ਰੱਦ ਹੋ ਜਾਊਗੀ ਤੇ ਫਿਰ ਉਹ ਲੰਬਾ ਸਮਾਂ ਜੇਲ੍ਹ 'ਚੋਂ ਬਾਹਰ ਨਹੀਂ ਨਿਕਲੂ, ਤਦ ਤੱਕ ਸਤਾਈ ਦੀਆਂ ਚੋਣਾਂ ਵੀ ਹੋ ਜਾਣਗੀਆਂ। ਦੇਖੋ, ਸਾਡੇ ਮੁਲਕ 'ਚ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ। ਹੁਣ ਨਵਜੋਤ ਸਿੱਧੂ ਨੂੰ ਤੀਹ ਪੈਂਤੀ ਸਾਲ ਬਾਅਦ ਇੱਕ ਸਾਲ ਲਈ ਜੇਲ੍ਹ ਭੇਜਤਾ ਸੀ, ਉਹ ਵੀ ਸਰਕਾਰਾਂ ਨੇ ਭੇਜਿਆ ਨਾ, ਭਾਵੇਂ ਅਦਾਲਤ ਨੇ ਭੇਜਿਆ। ਤੀਹ ਪੈਂਤੀ ਸਾਲ ਬਾਅਦ ਜੇਲ੍ਹ ਭੇਜਤਾ ਸਿੱਧੂ। ਹੁਣ ਤੇਰਾਂ ਚੌਦਾਂ ਦੀ ਚੌਦਾਂ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਬਿਕਰਮ ਮਜੀਠੀਆ ਤੋਂ ਈਡੀ ਦੀ। ਅੱਜ ਤੱਕ ਈਡੀ ਨੇ ਵੀ ਇਸ ਮਾਮਲੇ ਨੂੰ ਕਿਸੇ ਮੁਕਾਮ ਤੇ ਨਹੀਂ ਪਹੁੰਚਾਇਆ। ਈਡੀ ਦੇ ਉੱਤੇ ਤਾਂ ਇਹ ਕਹਿ ਦਿੰਦੇ ਨੇ ਵੀ ਜੀ ਇੱਕੀ ਚ punjab ਸਰਕਾਰ ਨੇ ਕੇਸ ਦਰਜ ਕੀਤਾ, punjab ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ, ਈਡੀ ਨੇ ਵੀ ਨਹੀਂ ਕੀਤੀ। ਇਹਦਾ ਮਤਲਬ ਹੈ ਜਿਹੜੇ ਬੰਦੇ ਪਾਵਰਫੁੱਲ ਨੇ, ਇਨਫਲੂਐਂਸ਼ੀਅਲ ਨੇ, ਹੁਣ ਬਾਕੀ ਵੀ ਤਾਂ ਸਤਾਰਾਂ ਬੰਦਿਆਂ ਨੂੰ ਸਜ਼ਾ ਹੋ ਗਈ ਨਾ, ਭੋਲੇ ਨੂੰ ਸਜ਼ਾ ਹੋ ਗਈ, ਬਿੱਟੂ ਔਲਖ ਨੂੰ ਹੋ ਗਈ, ਸਤਾਰਾਂ ਹੋਰਾਂ ਨੂੰ ਹੋ ਗਈ। ਇਹਦਾ ਮਤਲਬ ਹੈ ਕਿ ਸਰਕਾਰੀ ਏਜੰਸੀਆਂ ਵੀ ਕਿਤੇ ਨਾ ਕਿਤੇ ਜਦੋਂ ਵੱਡੇ ਲੀਡਰ ਸਾਹਮਣੇ ਆ ਜਾਂਦੇ ਨੇ ਤੇ ਉਹਨਾਂ ਨੂੰ ਉਹਨਾਂ ਨੂੰ ਸਪੀਡ ਬ੍ਰੇਕਰ ਲੱਗ ਜਾਂਦੇ ਨੇ ਏਜੰਸੀ ਦੀ ਜਾਂਚ ਨੂੰ। ਹੁਣ ਇਹਦੇ ਪਿੱਛੇ ਜ਼ਿੰਮੇਦਾਰ ਕੌਣ ਹੈ, ਦੋਸ਼ੀ ਕੌਣ ਹੈ, ਇਹ ਤਾਂ ਰੱਬ ਜਾਣੇ, ਪਰ ਮੈਂ ਤਾਂ ਤੁਹਾਨੂੰ ਸਿਸਟਮ ਦੀ ਵੀ ਗੱਲ ਨਾਲ ਕਰ ਰਿਹਾ। ਹੁਣ ਨਿਰੰਜਨ ਸਿੰਘ ਹੋਣੀ ਕਹਿੰਦੇ ਮੈਂ ਆਪਣੀ ਸਟੇਟਮੈਂਟ ਰਿਕਾਰਡ ਕਰਾਤੀ ਕਿ ਮੇਰੇ ਕੋਲੇ ਬਿੱਟੂ ਔਲਖ ਔਰ ਭੋਲੇ ਦੀ ਸਟੇਟਮੈਂਟਾਂ ਦੇ ਵਿੱਚ ਵੀ ਬਿਕਰਮ ਦਾ ਨਾਮ ਆਇਆ ਸੀ। ਹੁਣ ਜਿਹੜਾ ਨਾਮ, ਜਿਹੜਾ ਕੇਸ ਦਰਜ ਕੀਤਾ ਹੈ ਵਿਜੀਲੈਂਸ ਬਿਊਰੋ ਨੇ, ਉਹ ਆਮਦਨ ਤੋਂ ਵੱਧ ਸਰੋਤਾਂ ਦਾ, ਜਾਂਚ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦੀ ਹੋ ਰਹੀ ਹੈ। ਅਗਰ ਆਮਦਨ ਤੋਂ ਵੱਧ ਸਰੋਤ ਡਰੱਗ ਮਨੀ ਨਾਲ ਸਾਬਤ ਹੋਏ, ਫਿਰ ਇਹ ਰਿਪੋਰਟ ਜਿਹੜੀ ਹੈ ਹਾਈ ਕੋਰਟ 'ਚ ਜਾ ਸਕਦੀ ਹੈ ਜਾਂ ਸੁਪਰੀਮ ਕੋਰਟ 'ਚ ਕਿ ਬਿਕਰਮ ਮਜੀਠੀਆ ਦੀ ਜ਼ਮਾਨਤ ਰੱਦ ਕੀਤੀ ਜਾਵੇ। ਵਿਜੀਲੈਂਸ ਬਿਊਰੋ ਕੇਸ ਦਰਜ ਕਰਕੇ ਆਮਦਨ ਤੋਂ ਵੱਧ ਸਰੋਤਾਂ ਦਾ ਉਹ ਸਰੋਤ ਲੱਭ ਰਿਹਾ ਵੀ ਸਾਨੂੰ ਕੋਈ ਸਰੋਤ ਦੱਸ ਦਿਓ ਭਾਈ ਆ ਕੇ ਕਿ ਜਿਹੜੇ ਬਿਕਰਮ ਨੇ ਇੰਨੇ ਪੈਸੇ ਬਣਾਏ ਆ ਉਹਦਾ ਸਰੋਤ ਕੀ ਹੈ, ਜਾਂ ਉਹਦਾ ਸਰੋਤ ਕਿਸੇ ਨਸ਼ੇ ਦੇ ਕਾਰੋਬਾਰ ਨਾਲ ਜੁੜਿਆ ਪੈਸੇ ਦਾ। ਬਸ ਇਹ ਜਾਂਚ ਵਿਜੀਲੈਂਸ ਬਿਊਰੋ ਕਰ ਰਹੀ ਹੈ। ਜੇ ਵਿਜੀਲੈਂਸ ਬਿਊਰੋ ਕਾਮਯਾਬ ਹੋ ਗਈ ਤਾਂ ਬਿਕਰਮ ਮਜੀਠੀਏ ਦੀਆਂ ਮੁਸ਼ਕਲਾਂ ਵੱਧ ਜਾਣਗੀਆਂ, ਨਹੀਂ ਤਾਂ ਕਲੀਨ ਚਿੱਟ ਤਾਂ ਮਿਲ ਹੀ ਜਾਂਦੀ ਹੁੰਦੀ ਹੈ। ਤੁਸੀਂ ਵੇਖੋ ਵਿਜੇ ਸਿੰਗਲਾ ਨੂੰ ਵੀ ਮਿਲ ਗਈ ਸੰਦੀਪ ਜੀ। ਔਰ ਪ੍ਰੈਸ ਕਾਨਫਰੰਸ ਕੀਤੀ sukhbir badal ਨੇ, ਉਹਨੇ ਬੜੀ ਦਿਲਚਸਪ ਗੱਲ ਦੱਸੀ। ਕੱਲ ਸਿਧਾਰਥ ਚਟੋਪਾਧਿਆਏ ਕਹਿੰਦੇ ਸੀ ਕਿ ਦੋ ਹਜ਼ਾਰ ਬਾਰਾਂ ਚ ਸਾਡੇ ਕੋਲੇ ਬਹੁਤ ਸਬੂਤ ਸੀ, ਕਈ ਸਬੂਤ ਮਿਟੇ ਦਿੱਤੇ ਗਏ, ਉਦੋਂ ਦੀਆਂ ਸਰਕਾਰਾਂ ਨੇ ਕਾਰਵਾਈ ਨਹੀਂ ਕੀਤੀ, ਮੈਂ ਇੱਕੀ ਚ ਆ ਕੇ ਕੇਸ ਦਰਜ ਕੀਤਾ, ਹਜੇ ਵੀ ਸਬੂਤ ਹੈਗੇ ਨੇ, ਮੈਂ ਦੱਸ ਕੇ ਆਇਆ ਵਿਜੀਲੈਂਸ ਬਿਊਰੋ ਨੂੰ ਕਿ ਕੀ ਕੀ ਸਬੂਤ ਨੇ ਬਿਕਰਮ ਮਜੀਠੀਆ ਦੇ ਖਿਲਾਫ। ਅੱਜ sukhbir badal ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਕੈਪਟਨ ਨੇ ਸਾਡੇ ਖਿਲਾਫ ਪੈਂਤੀ ਸੌ ਕਰੋੜ ਦਾ ਮਾਮਲਾ ਦਰਜ ਕੀਤਾ ਸੀ ਤੇ ਉਦੋਂ ਜਿਹੜੀ ਇਨਵੈਸਟੀਗੇਸ਼ਨ ਟੀਮ ਸੀ
ਜੀ
ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ, ਅੱਜ sukhbir badal ਨੇ ਦੱਸਿਆ, ਕਹਿੰਦਾ ਇਨਵੈਸਟੀਗੇਸ਼ਨ ਟੀਮ ਦਾ ਹੈੱਡ ਤਾਂ ਸਿਧਾਰਥ ਚਟੋਪਾਧਿਆਏ ਸੀ।
ਦੇਖੋ, ਇਹ ਕਿੱਡੀ ਦਿਲਚਸਪ ਗੱਲ ਹੈ ਕਿ ਵੱਡੇ ਬਾਦਲ, ਸੁਖਬੀਰ ਬਾਦਲ ਔਰ ਬਾਦਲ ਪਰਿਵਾਰ ਤੇ ਜਿਹੜਾ ਕੇਸ ਸੀ ਉਹ ਵਿਜੀਲੈਂਸ ਬਿਊਰੋ ਨੇ ਦਰਜ ਕੀਤਾ ਸੀ। ਕਰਪਸ਼ਨ ਦਾ ਕੇਸ ਸੀ ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ। ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੇ ਦੌਰਾਨ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ, ਉਦੋਂ ਇਹ ਕੇਸ ਦਰਜ ਕੀਤਾ ਗਿਆ ਸੀ। ਔਰ ਇਹ ਦੱਸ ਰਿਹਾ ਸੁਖਬੀਰ ਬਾਦਲ ਵੀ ਇਹੀ ਸਿਧਾਰਥ ਚਟੋਪਾਧਿਆਏ ਇਹ ਇਨਵੈਸਟੀਗੇਸ਼ਨ ਟੀਮ ਦਾ ਹੈੱਡ ਸੀ ਤੇ ਅਸੀਂ ਬਰੀ ਹੋ ਗਏ ਅਦਾਲਤਾਂ 'ਚੋਂ। ਵਿਜੀਲੈਂਸ ਬਿਊਰੋ ਨਾ ਸੁਖਬੀਰ ਬਾਦਲ ਨੂੰ ਨਾ ਵੱਡੇ ਬਾਦਲ ਨੂੰ ਦੋਸ਼ੀ ਨਹੀਂ ਸਾਬਤ ਕਰ ਸਕਿਆ। ਇੱਕ
ਅੱਛਾ ਡੱਲਾ ਸਾਹਿਬ, ਜਦੋਂ ਜਦੋਂ ਵਿਜੀਲੈਂਸ ਇੰਨਾ ਉਹਨਾਂ ਦਾ ਟਰੈਕ ਰਿਕਾਰਡ ਇਹੋ ਜਿਹਾ ਵੀ ਦੋਸ਼ੀ ਸਾਬਤ ਨਹੀਂ ਹੁੰਦਾ, ਫਿਰ ਇਹ ਵਿਜੀਲੈਂਸ ਬਿਊਰੋ ਜਦੋਂ ਕਿਸੇ ਤੇ ਕੇਸ ਦਰਜ ਕਰਦਾ, ਜਿੱਦਾਂ ਆਪਾਂ ਬਿਕਰਮ ਮਜੀਠੀਆ ਦੀ ਗੱਲ ਕਰ ਲਈਏ, ਤੇ ਇਹ ਸਾਰਾ ਕੇਸ ਡੱਲਾ ਸਾਹਿਬ ਫਿਰ ਹਵਾ 'ਚ ਹੀ ਦਰਜ ਕਰ ਲੈਂਦੇ ਆ। ਦੇਖੋ ਕਿੰਨੀ ਲਾਲਾ ਲਾਲਾ ਹੋਈ, ਪਰਸੋਂ ਦੀ ਲਾਲਾ ਲਾਲਾ ਹੋਈ ਪਈ ਆ, ਬਿਕਰਮ ਨੂੰ ਲੈ ਗਏ ਜੀ, ਬਿਕਰਮ ਨੂੰ ਲੈ ਗਏ। ਅਗਰ ਇਸ ਕਿਸੇ ਵੀ ਕੇਸ ਦਾ ਜਿਹੜਾ ਵਿਜੀਲੈਂਸ ਦਰਜ ਕਰਦੀ ਆ ਉਹਦਾ ਸਿਰ ਪੈਰ ਹੀ ਕੋਈ ਨਹੀਂ ਹੁੰਦਾ, ਤੇ ਫਿਰ ਇਹ ਬੰਦੇ ਨੂੰ ਹਰਾਸ ਕਰਨ ਵਾਲੀ ਗੱਲ ਨਹੀਂ। ਤੁਸੀਂ ਦੇਖੋ ਡਾਕਟਰ ਵਿਜੇ ਸਿੰਗਲਾ, ਇਹਨਾਂ ਦੀ ਮੰਤਰੀਸ਼ਿਪ ਚਲੀ ਗਈ ਸੀ, ਠੀਕ ਹੈ, ਤੇ ਅੱਜ ਇਹਨਾਂ ਨੂੰ ਕਲੀਨ ਚਿੱਟ ਵੀ ਮਿਲ ਗਈ ਹੈ।
ਦੇਖੋ, ਕਾਨੂੰਨ ਦੀ ਪ੍ਰਕਿਰਿਆ ਹੈ। ਅਗਰ ਵਿਜੀਲੈਂਸ ਬਿਊਰੋ ਕੇਸ ਦਰਜ ਕਰਦੀ ਹੈ, ਵਿਜੀਲੈਂਸ ਬਿਊਰੋ ਤਾਂ ਇਹ ਮੰਨ ਕੇ ਕਰਦੀ ਹੈ ਵੀ ਜੇ ਅਸੀਂ ਸੱਚੇ ਹਾਂ, ਭਾਵੇਂ ਦਬਾਅ 'ਚ ਹੋਵੇ। ਦੇਖੋ, ਪੁਲਿਸ ਬਾਰੇ ਮੰਨਿਆ ਜਾਂਦਾ ਹੈ ਕਿ ਪੁਲਿਸ ਗ੍ਰਹਿ ਮੰਤਰਾਲੇ ਦੇ ਅਧੀਨ ਹੁੰਦੀ ਹੈ, ਭਾਵੇਂ ਕੇਂਦਰ ਦਾ ਹੋਵੇ ਭਾਵੇਂ punjab ਦਾ ਹੋਵੇ। ਪਰ ਮੈਂ ਇੱਥੇ ਹੈਰਾਨ bhagwant mann ਵਾਲੇ ਮਾਮਲੇ 'ਚ ਹੁੰਨਾ ਵੀ ਇੱਕ ਮੁੱਖ ਮੰਤਰੀ ਨੇ ਸਰਕਾਰ ਬਣਦੇ ਹੀ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸਾਡਾ ਮੰਤਰੀ ਵਿਜੇ ਸਿੰਗਲਾ, ਇਹਨੇ ਕਮਿਸ਼ਨ ਮੰਗੀ, ਸਾਡੇ ਕੋਲੇ ਸਬੂਤ ਨੇ ਔਰ ਸਾਡੇ ਸਾਹਮਣੇ ਮੰਨ ਗਿਆ ਮੰਤਰੀ, ਤੇ ਅਸੀਂ ਇਸ ਮੰਤਰੀ ਨੂੰ ਆਪ ਵਿਜੀਲੈਂਸ ਦੇ ਸਪੁਰਦ ਫੜਾਵਾਂਗੇ। ਤੁਸੀਂ ਵੇਖੋ ਕਿੱਡਾ ਸੋਸ਼ਲ ਮੀਡੀਆ 'ਚ ਆਇਆ, ਟੈਲੀਵਿਜ਼ਨਾਂ 'ਚ ਆਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣਾ ਮੰਤਰੀ ਨਹੀਂ ਬਖਸ਼ਿਆ। ਇਹਦਾ ਮਤਲਬ ਹੈ ਮੁੱਖ ਮੰਤਰੀ ਕੋਲੇ ਤਾਂ ਸਬੂਤ ਹੋਣਗੇ ਨਾ ਜੀ। ਹੁਣ ਇੱਥੇ ਹੈਰਾਨੀ ਇਹ ਹੁੰਦੀ ਹੈ ਕਿ ਵਿਜੀਲੈਂਸ ਬਿਊਰੋ ਕੀ ਕਿਸੇ ਹੋਰ ਦੇ ਪ੍ਰਭਾਵ 'ਚ ਹੈ? ਦੇਖੋ, ਇੱਕ ਬੰਦਾ ਤਾਂ ਗਲਤ ਹੈ ਨਾ, ਜਾਂ ਤਾਂ ਮੁੱਖ ਮੰਤਰੀ ਨੂੰ ਗਲਤ ਸਾਬਤ ਕਰਤਾ ਇਹਨਾਂ ਨੇ ਵੀ ਮੁੱਖ ਮੰਤਰੀ ਨੇ ਜਿਹੜੀ ਕੰਪਲੇਂਟ ਕੀਤੀ ਸੀ, ਜਿਹੜੇ ਸਬੂਤ ਦਿੱਤੇ ਸੀ ਉਹ ਝੂਠੇ ਸੀ, ਤੇ ਵਿਜੀਲੈਂਸ ਬਿਊਰੋ ਨੇ ਕਲੀਨ ਚਿੱਟ ਦੇਤੀ। ਤੁਹਾਨੂੰ ਲੱਗਦਾ ਹੈ ਕਿ ਇਹ ਸੰਭਵ ਹੈ ਇੱਕ ਮੁੱਖ ਮੰਤਰੀ ਨੇ ਕੇਸ ਦਰਜ ਕਰਾਇਆ ਹੋਵੇ, ਵਿਜੀਲੈਂਸ ਬਿਊਰੋ ਇਨਵੈਸਟੀਗੇਸ਼ਨ ਕਰ ਰਹੀ ਹੋਵੇ, ਵਿਜੀਲੈਂਸ ਬਿਊਰੋ ਕਵੇ ਕਿ ਨਹੀਂ ਮੁੱਖ ਮੰਤਰੀ ਸਾਹਿਬ ਤੁਹਾਡੇ ਸਬੂਤ ਗਲਤ ਸੀ, ਅਸੀਂ ਕਲੀਨ ਚਿੱਟ ਦਿੰਦੇ ਹਾਂ? ਇਹਦਾ ਮਤਲਬ ਹੈ ਜਾਂ ਤਾਂ ਮੁੱਖ ਮੰਤਰੀ bhagwant mann ਦੀ ਮਰਜ਼ੀ ਦੇ ਉਲਟ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ, ਦਿੱਲੀ ਦੀ ਲੀਡਰਸ਼ਿਪ ਨੇ ਕਹਿ ਲਓ, ਇਹ ਵਿਜੀਲੈਂਸ ਬਿਊਰੋ ਨੂੰ ਕਹਿਤਾ ਵੀ ਭਾਈ ਕਲੀਨ ਚਿੱਟ ਮਿਲਣੀ ਚਾਹੀਦੀ ਹੈ।
ਮੈਂ ਇਹ ਕੋਈ ਪਤਾ ਨਹੀਂ, ਕੋਈ ਸਾਡੇ ਬਹੁਤ ਵੱਡੇ ਵੱਡੇ ਵਕੀਲ ਨੇ ਸਿਆਣੇ, ਕੋਈ ਪਤਾ ਨਹੀਂ ਕੋਈ ਜਨਹਿਤ ਪਟੀਸ਼ਨ ਲੈ ਕੇ ਚਲਾ ਜਾਵੇ ਕੋਰਟ 'ਚ, ਕੋਈ ਵਿਜੀਲੈਂਸ ਬਿਊਰੋ ਨੂੰ ਪਾਰਟੀ ਬਣਾ ਲੇ ਵੀ ਇਹ ਕਿਵੇਂ
ਹੂੰ ਅੱਛਾ ਡੱਲਾ ਸਾਹਿਬ, ਕੱਲੇ ਕੱਲੇ ਵਿਜੇ ਸਿੰਗਲਾ ਵਾਲੇ ਕੇਸ 'ਚ ਨਹੀਂ, ਮੈਂ ਖਬਰਾਂ ਦੇਖ ਰਿਹਾ ਸੀਗਾ, ਇੱਕ ਹੋਰ ਕੇਸ 'ਚ ਇਹਨਾਂ ਦੇ ਮੰਤਰੀ ਫੌਜਾ ਸਿੰਘ ਸਰਾਰੀ ਨੂੰ ਕਲੀਨ ਚਿੱਟ ਮਿਲੀ ਹੈ।
ਵੀ। ਚਲੋ ਮੇਰੇ ਧਿਆਨ 'ਚ ਹਜੇ ਹੋਰ ਕੋਈ ਕੇਸ ਆਇਆ ਨਹੀਂ। ਸਵਾਲ ਇਹ ਹੈ ਕਿ ਮੁੱਖ ਮੰਤਰੀ ਜਦੋਂ ਕੇਸ ਦਰਜ ਕਰਦਾ ਹੈ, ਅਸੀਂ ਪੰਜਾਬ 'ਚ ਸਭ ਤੋਂ ਵੱਧ ਭਰੋਸਾ ਕੀਹਤੇ ਕਰਦੇ ਹਾਂ? ਵੀ ਮੁੱਖ ਮੰਤਰੀ bhagwant mann ਨੇ ਕਹਿਤਾ ਇਹ ਕੰਮ ਹੋ ਜਾਊਗਾ, ਅਸੀਂ ਭਰੋਸਾ ਕਰ ਲੈਂਦੇ ਹਾਂ। ਵੀ ਯਾਰ ਮੁੱਖ ਮੰਤਰੀ ਤੋਂ ਵੱਡਾ ਪੰਜਾਬ 'ਚ ਸਾਡਾ ਮੰਤਰੀ ਕਿਹੜਾ ਹੈ? ਟੈਲੀਵਿਜ਼ਨਾਂ ਤੇ ਮੁੱਖ ਮੰਤਰੀ ਸਾਹਿਬ ਲਾਈਵ ਸੀ ਕਿ ਜੀ ਅਸੀਂ ਮੰਤਰੀ ਫੜ ਲਿਆ।
ਬਿਲਕੁਲ,
ਇਹਦਾ ਮਤਲਬ ਹੈ ਮੁੱਖ ਮੰਤਰੀ ਨੇ ਤਾਂ ਕੋਈ ਕਮੀ ਨਹੀਂ ਛੱਡੀ। bhagwant mann ਨੇ ਤਾਂ bhagwant mann ਨੇ ਤਾਂ ਮੰਤਰੀ ਫੜ ਕੇ ਦੇਤਾ ਵਿਜੀਲੈਂਸ ਬਿਊਰੋ ਨੂੰ। ਤੇ ਵਿਜੀਲੈਂਸ ਬਿਊਰੋ ਇੱਕ ਤਰੀਕੇ ਨਾਲ ਵਿਜੀਲੈਂਸ ਬਿਊਰੋ ਨੇ ਮੁੱਖ ਮੰਤਰੀ ਨੂੰ ਝੂਠਾ ਪਵਾਤਾ ਕਿ ਨਹੀਂ ਮੁੱਖ ਮੰਤਰੀ ਸਾਹਿਬ, ਤੁਹਾਡੀ ਸ਼ਿਕਾਇਤ 'ਚ ਦਮ ਨਹੀਂ ਸੀ, ਤੁਸੀਂ ਗਲਤ ਸੀ ਤੇ ਅਸੀਂ ਕਲੀਨ ਚਿੱਟ ਦੇ ਰਹੇ ਹਾਂ। ਜਿਵੇਂ ਕੈਪਟਨ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਤਾਂ ਵਿਜੀਲੈਂਸ ਬਿਊਰੋ ਨੇ ਕਲੀਨ ਚਿੱਟ ਹੀ ਦਿੱਤੀ ਨਾ, ਪਰ ਉੱਥੇ ਤਾਂ ਲਾਭਪਾਤਰੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਇੱਥੇ ਤਾਂ ਮੁੱਖ ਮੰਤਰੀ ਦੇ ਉਲਟ ਫੈਸਲਾ ਆਇਆ।
ਹਾਂਜੀ,
ਮੁੱਖ ਮੰਤਰੀ ਨੇ ਬੰਦਾ ਫੜਾਇਆ ਹੋਵੇ, ਮੁੱਖ ਮੰਤਰੀ ਸਾਹਿਬ ਨੇ ਹੈਲਪਲਾਈਨ ਬਣਾਈ ਹੈ ਕਰਪਸ਼ਨ ਦੇ ਖਿਲਾਫ, ਪੂਰੇ ਪੰਜਾਬ 'ਚ ਹੋਰਡਿੰਗ ਲੱਗੇ ਨੇ, ਟੈਲੀਫੋਨ ਨੰਬਰ ਜਾਰੀ ਕੀਤਾ ਗਿਆ ਹੈ।
ਬਿਲਕੁਲ।
ਉਹ ਲੋਕਾਂ ਦੇ ਮਨ ਤੇ ਕੀ ਅਸਰ ਪਊਗਾ ਵੀ ਭਾਈ ਵਿਜੀਲੈਂਸ ਬਿਊਰੋ ਇਹ ਮੁੱਖ ਮੰਤਰੀ ਨੇ ਬੰਦਾ ਫੜਾਇਆ ਹੋਵੇ, ਉਹਨੂੰ ਕਲੀਨ ਚਿੱਟ ਦੇ ਗਏ, ਵੀ ਇਹ ਵਿਜੀਲੈਂਸ ਬਿਊਰੋ ਵਾਲੇ ਨਹੀਂ ਡਰਦੇ ਭਾਈ ਕਿਸੇ ਤੋਂ, ਇਹ ਨਹੀਂ ਪਰਵਾਹ ਕਰਦੇ। ਅੱਛਾ, ਵਿਜੀਲੈਂਸ ਬਿਊਰੋ ਵਾਲੇ ਕਹਿੰਦੇ ਅਸੀਂ ਤਾਂ ਕਾਨੂੰਨ ਮੁਤਾਬਕ ਕੰਮ ਕਰਦੇ ਹਾਂ, ਸਾਰਾ ਕੁਝ ਜੋ ਕਾਨੂੰਨ 'ਚ ਠੀਕ ਹੈ ਅਸੀਂ ਉਹ ਕਰਦੇ ਹਾਂ। ਇਹਦਾ ਮਤਲਬ ਹੈ ਜਾਂ ਮੁੱਖ ਮੰਤਰੀ ਸਾਹਿਬ ਗਲਤੀ ਕਰ ਗਏ, ਜਾਂ ਕੋਈ ਦਿੱਲੀ ਦੁੱਲੀ ਵਾਲੇ ਗਲਤੀ ਕਰ ਗਏ, ਵਿਜੀਲੈਂਸ ਬਿਊਰੋ ਤੇ ਦਬਾਅ ਬਣਾ ਗਏ, ਜਾਂ ਫਿਰ ਮੁੱਖ ਮੰਤਰੀ ਸਾਹਿਬ ਗਲਤ ਸੀ, ਵਿਜੀਲੈਂਸ ਬਿਊਰੋ ਠੀਕ ਹੈ। ਤੇ ਜੇ ਵਿਜੀਲੈਂਸ ਬਿਊਰੋ ਠੀਕ ਹੈ, ਵਿਜੇ ਸਿੰਗਲਾ ਸਾਹਿਬ ਨੂੰ ਕਲੀਨ ਚਿੱਟ ਦੇਤੀ, ਵਿਜੇ ਸਿੰਗਲਾ ਸਾਹਿਬ ਨਾਲ ਵਿਜੇ ਸਿੰਗਲਾ ਸਾਹਿਬ ਨਾਲ ਸਾਡਾ ਕੋਈ ਮਤਭੇਦ ਨਹੀਂ, ਅਸੀਂ ਨਹੀਂ ਕਹਿੰਦੇ ਵਿਜੇ ਵਿਜੇ ਸਿੰਗਲਾ ਸਾਹਿਬ ਸਹੀ ਹੈ, ਗਲਤ ਹੈ, ਝੂਠੇ ਸੀ, ਕਰਪਟ ਨੇ, ਇਮਾਨਦਾਰ ਨੇ, ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਉਹਨਾਂ ਬਾਰੇ ਚੁੱਪ ਹਾਂ। ਵਿਜੇ ਸਿੰਗਲਾ ਨੇ ਤਾਂ ਉਹਨੂੰ ਤਾਂ ਮੰਤਰੀ ਨੇ, ਮੁੱਖ ਮੰਤਰੀ ਨੇ ਕਿਹਾ ਵੀ ਇਹ ਬੰਦਾ ਅਸੀਂ ਫੜਿਆ, ਤੇ ਹੁਣ ਵਿਜੀਲੈਂਸ ਬਿਊਰੋ ਕਹਿੰਦੀ ਕਲੀਨ ਚਿੱਟ ਹੈ, ਅਸੀਂ ਵੀ ਮੰਨ ਲੈਂਦੇ ਹਾਂ ਭਾਈ ਵਿਜੇ ਸਿੰਗਲਾ ਸਾਹਿਬ ਦਾ ਕੋਈ ਦੋਸ਼ ਨਹੀਂ ਸੀ ਤੇ ਸਾਡਾ ਮੁੱਖ ਮੰਤਰੀ ਕਿਤੇ ਗਲਤੀ ਗੁਲਤੀ ਕਰ ਗਿਆ, ਹੁਣ ਹੋਰ ਸਾਡੇ ਕੋਲੇ ਕੋਈ ਚਾਰਾ ਨਹੀਂ, ਤਾਂ ਹੀ ਕਲੀਨ ਚਿੱਟ ਮਿਲ ਗਈ ਨਾ ਜੀ। ਹੁਣ ਇਹ ਸਿਸਟਮ ਹੈ ਸੰਦੀਪ ਜੀ, ਤੇ ਜਦੋਂ ਸੁਖਬੀਰ ਕਹੀ ਜਾਂਦਾ ਕਿ ਕੱਲ ਚਟੋਪਾਧਿਆਏ ਸਾਹਿਬ ਕਹਿੰਦੇ ਸੀ ਮਜੀਠੀਆ ਦੇ ਖਿਲਾਫ ਸਬੂਤ ਹੈ, ਸਾਡੇ ਕੋਲੇ ਬਹੁਤ ਕੁਝ ਹੈ, ਉਹ ਨਹੀਂ ਅਸੀਂ ਉਹ ਸਰਕਾਰਾਂ ਨੇ ਜਾਂਚ ਨਹੀਂ ਕੀਤੀ। ਤੇ ਹੁਣ ਸੁਖਬੀਰ ਕਹਿ ਰਿਹਾ ਕਿ ਉਹਦੇ ਕੇਸ 'ਚ ਇਨਵੈਸਟੀਗੇਸ਼ਨ ਦਾ ਚੀਫ ਹੀ ਸਿਧਾਰਥ ਚਟੋਪਾਧਿਆਏ ਸੀ, ਤੇ ਫਿਰ ਸਿਧਾਰਥ ਚਟੋਪਾਧਿਆਏ ਬਾਦਲਾਂ ਨੂੰ ਦੋਸ਼ੀ ਕਿਉਂ ਨਹੀਂ ਸਾਬਤ ਕਰ ਸਕੇ? ਇਹ ਸੰਦੀਪ ਜੀ, ਇਹ ਜਿਹੜੀ ਲੁੱਡੋ ਵਾਲੀ ਖੇਡ ਹੈ ਨਾ, ਇਹ ਲੁੱਡੋ ਵਾਲੀ ਖੇਡ ਬਣ ਗਈ ਕਿ ਤੁਸੀਂ ਨੰਬਰ ਜਿੱਤੀ ਜਾਓ, ਪਤਾ ਨਹੀਂ ਕਿੱਥੇ ਉੱਪਰ ਡੰਗ ਵੱਜਣਾ ਤੇ ਤੁਸੀਂ ਫੇਰ ਪੌੜੀ ਤੋਂ ਹੇਠਾਂ ਡਿੱਗ ਜਾਓਗੇ। ਇਹ ਵਿਜੀਲੈਂਸ ਬਿਊਰੋ ਤੇ ਇਹ ਤਾਂ ਸਮਝ ਤੋਂ ਬਾਹਰ ਹੈ ਗੇਮ। ਮੇਰਾ ਦਿਮਾਗ ਤਾਂ ਭੰਬੀਰੀਆਂ ਜੀਆਂ ਕੱਟਣ ਲੱਗ ਗਿਆ।
ਅੱਛਾ ਡੱਲਾ ਸਾਹਿਬ ਜੀ, ਅੱਛਾ ਡੱਲਾ ਸਾਹਿਬ, ਜਿੱਦਾਂ ਹੁਣ ਇਹ ਇਲਜ਼ਾਮਬਾਜ਼ੀਆਂ ਦਾ ਦੌਰ ਲਗਭਗ ਸ਼ੁਰੂ ਹੋ ਗਿਆ ਜੀ, ਵਿਜੀਲੈਂਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਲੱਗ ਗਿਆ, ਪੋਲੀਟੀਕਲੀ ਇਹਦਾ ਫਾਇਦਾ akali dal ਨੂੰ ਹੋ ਸਕਦਾ ਵੀ ਦੇਖੋ ਵੀ ਇਹਨਾਂ ਦਾ ਤਾਂ ਟਰੈਕ ਰਿਕਾਰਡ ਹੀ ਬੜਾ ਮਾੜਾ ਵਿਜੀਲੈਂਸ ਦਾ?
ਨਹੀਂ ਸੰਦੀਪ ਜੀ, ਕਾਂਗਰਸੀ ਲੀਡਰ ਕੈਪਟਨ ਅਮਰਿੰਦਰ ਨੂੰ ਕਲੀਨ ਚਿੱਟ ਮਿਲੀ। ਪਹਿਲੇ akali dal ਦੇ ਲੀਡਰ ਸੀ ਸੁਖਬੀਰ badal, ਵੱਡੇ ਪ੍ਰਕਾਸ਼ ਸਿੰਘ badal, ਉਹਨਾਂ ਨੂੰ ਕਲੀਨ ਚਿੱਟ ਮਿਲੀ। ਭਾਰਤ ਭੂਸ਼ਣ ਆਸ਼ੂ ਨੂੰ ਕਲੀਨ ਚਿੱਟ ਮਿਲੀ। ਹੁਣ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਮਿਲੀ। ਮਤਲਬ ਵਿਜੀਲੈਂਸ ਬਿਊਰੋ ਸਾਰਿਆਂ ਨੂੰ ਇੱਕੋ ਅੱਖ ਨਾਲ ਦੇਖਦਾ। ਉਹਨਾਂ ਨੇ akali dal ਦੇ ਵੱਡੇ ਲੀਡਰ ਨੂੰ ਵੀ ਕਲੀਨ ਚਿੱਟ ਦਿੱਤੀ, ਕਾਂਗਰਸ ਦੇ ਵੱਡੇ ਲੀਡਰ ਕੈਪਟਨ ਅਮਰਿੰਦਰ ਨੂੰ ਵੀ ਕਲੀਨ ਚਿੱਟ ਦਿੱਤੀ, ਉਹਨਾਂ ਨੇ ਵੱਡੇ badal ਤੇ ਸੁਖਬੀਰ badal ਨੂੰ ਵੀ ਕਲੀਨ ਚਿੱਟ ਦਿੱਤੀ, ਤੇ ਹੁਣ ਵਿਜੀਲੈਂਸ ਬਿਊਰੋ ਨੇ ਆਮ ਆਦਮੀ ਪਾਰਟੀ ਨੂੰ ਵੀ ਕਲੀਨ ਚਿੱਟ ਦਿੱਤੀ। ਮਤਲਬ ਵਿਜੀਲੈਂਸ ਬਿਊਰੋ ਸਾਰਿਆਂ ਨੂੰ ਇੱਕੋ ਅੱਖ ਨਾਲ ਦੇਖਦਾ ਵੀ ਅਸੀਂ ਭਾਈ ਬੜੀ ਇਮਾਨਦਾਰੀ ਨਾਲ ਕੰਮ ਕਰਨਾ ਹੈ। ਅਸੀਂ ਜਦੋਂ ਪਰਚਾ ਦਰਜ ਕਰਦੇ ਹਾਂ, ਸਾਡੇ ਕੋਲੇ ਠੋਸ ਸਬੂਤ ਹੁੰਦੇ ਨੇ, ਤੇ ਜਦੋਂ ਮਾਮਲਾ ਕੋਰਟ ਕਚਹਿਰੀਆਂ 'ਚ ਜਾਂਦਾ ਹੈ ਤੇ ਅਸੀਂ ਕਲੀਨ ਚਿੱਟ ਦਿੰਦੇ ਹਾਂ ਵੀ ਅਸੀਂ ਕੋਈ ਕਿਸੇ ਨਾਲ ਭੇਦਭਾਵ ਨਹੀਂ ਕਰਦੇ। ਮਤਲਬ ਮੈਨੂੰ ਤਾਂ ਜਿਹੜਾ ਵਿਜੀਲੈਂਸ ਬਿਊਰੋ ਸਰਕਾਰੀ ਏਜੰਸੀ ਹੈ, ਇਹਨੇ ਮੇਰੇ ਦਿਮਾਗ 'ਚ ਭੰਬੀਰੀਆਂ ਜੀਆਂ ਘੁਮਾਤੀਆਂ ਸੰਦੀਪ ਜੀ। ਮੈਨੂੰ ਲੱਗਦਾ ਆਪਾਂ ਪੱਤਰਕਾਰਤਾ ਛੱਡ ਕੇ ਦੁਬਾਰਾ ਕੋਈ ਪੜ੍ਹਾਈ ਪੜੂਈ 'ਚ ਦਾਖਲੇ ਲਈਏ, ਆਪਣੀ ਪੜ੍ਹਾਈ ਲਿਖਾਈ 'ਚ ਕਮੀ ਰਹਿ ਗਈ, ਆਪਾਂ ਨਹੀਂ ਸਮਝ ਪਾ ਰਹੇ। ਆ ਤੁਸੀਂ ਪਤਾ ਕਰੋ ਕੋਈ
ਸਰ ਮੈਂ ਇਹੀ ਇਹੀ ਕਹਿਣਾ ਚਾਹ ਰਿਹਾ ਇਹੀ ਕਹਿਣਾ ਚਾਹ ਰਿਹਾ ਵੀ ਜਦੋਂ ਵਿਜੀਲੈਂਸ ਬਿਊਰੋ ਸਾਰਿਆਂ ਨੂੰ ਇੱਕ ਅੱਖ ਦੇ ਨਾਲ ਦੇਖਦਾ ਤੇ ਇਸ ਨਜ਼ਰ ਦਾ ਕਿਤੇ ਪੋਲੀਟੀਕਲੀ ਫਾਇਦਾ ਵੀ ਹੋ ਸਕਦਾ ਕਿਸੇ ਨੂੰ ਫਿਰ?
ਅਸਲ 'ਚ ਮੈਨੂੰ ਇਹ ਲੱਗਦਾ ਹੈ ਕਿ ਵਿਜੀਲੈਂਸ ਬਿਊਰੋ 'ਚ ਸਰਕਾਰੀ ਮੁਲਾਜ਼ਮ ਨੇ ਆਪਣੇ ਵਰਗੇ, ਆਪਾਂ ਤਾਂ ਚਲੋ ਪ੍ਰਾਈਵੇਟ ਆ, ਉਹ ਜਿਵੇਂ ਸਰਕਾਰ ਕਹਿੰਦੀ ਹੈ ਉਹ ਗੱਲ ਮੰਨ ਲੈਂਦੇ ਨੇ, ਬੜੇ ਬੀਬੇ ਅਫਸਰ ਨੇ ਸਾਰੇ। ਜੇ ਕੋਈ ਅਫਸਰ ਨਹੀਂ ਮੰਨਦਾ ਉਹਨੂੰ ਸਸਪੈਂਡ ਕਰ ਦਿੰਦੇ ਨੇ, ਉਹਨੂੰ ਮਾੜਾ ਮੋਟਾ ਇੱਧਰ ਉੱਧਰ ਲਾ ਦਿੰਦੇ ਨੇ। ਜ਼ਿਆਦਾਤਰ ਅਫਸਰ ਮੰਨ ਜਾਂਦੇ ਨੇ ਗੱਲ ਸਰਕਾਰ ਦੀ, ਕਿਉਂਕਿ ਉਹ ਸੰਵਿਧਾਨ ਦੀ ਸਹੁੰ ਚੱਕ ਕੇ ਆਉਂਦੇ ਨੇ ਵੀ ਸਰਕਾਰ ਜੋ ਕਹੂਗੀ ਅਸੀਂ ਕਰਾਂਗੇ। ਇਹੀ ਕਾਰਨ ਲੱਗਦਾ ਮੈਨੂੰ ਤਾਂ ਵੀ ਜਿਵੇਂ ਸਰਕਾਰ ਕਹਿੰਦੀ ਹੈ। ਦੇਖੋ ਹੁਣ ਮਜੀਠੀਏ ਤੇ ਪਰਚਾ ਦਰਜ ਹੋ ਗਿਆ। ਅੱਛਾ, ਮੈਂ ਸੋਚ ਰਿਹਾ ਸੀ ਸਵੇਰੇ ਕਿ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਕੋਲੇ ਆ ਕਾਂਗਰਸ ਵਾਲੇ ਇਲਜ਼ਾਮ ਲਾਉਂਦੇ ਸੀ ਆਪ ਵਾਲੇ ਵੀ, ਵੀ ਇਹਨਾਂ ਕੋਲੇ ਇੱਕ ਵਾਸ਼ਿੰਗ ਮਸ਼ੀਨ ਹੈ ਕਿ ਬੀਜੇਪੀ ਵਾਲੇ ਉਹ ਬੰਦਾ ਉਸ ਵਾਸ਼ਿੰਗ ਮਸ਼ੀਨ 'ਚ ਪਾਉਂਦੇ ਆ, ਧੋ ਸਮਾਰ ਕੇ ਕੱਢ ਲੈਂਦੇ ਆ, ਬੰਦਾ ਸਾਫ਼ ਹੋ ਜਾਂਦਾ।
ਹੂੰ ਬਿਲਕੁਲ।
ਤੇ ਮੈਂ ਸੋਚੀ ਜਾਂਦਾ ਸੀ ਕਿ ਪਿਛਲੇ ਸਮਿਆਂ 'ਚ ਇਹ ਬੜਾ ਕੁਝ ਹੋਇਆ ਦੇਸ਼ 'ਚ, ਮਹਾਰਾਸ਼ਟਰ 'ਚ ਵੀ ਕਈ ਲੀਡਰ ਸੀ ਜਿਨ੍ਹਾਂ ਤੇ ਕਰਪਸ਼ਨ ਦੇ ਇਲਜ਼ਾਮ ਸੀ ਤੇ ਉਹ ਬੀਜੇਪੀ ਦੀ ਵਾਸ਼ਿੰਗ ਮਸ਼ੀਨ 'ਚੋਂ ਨਿਕਲ ਗਏ।
ਹਾਂ
ਤੇ ਕਿਤੇ ਚਲੋ ਬਿਕਰਮ ਮਜੀਠੀਆ ਤੇ ਤਾਂ ਬਹੁਤ ਪੁਰਾਣਾ ਕੇਸ ਚੱਲਦਾ, ਪਰ ਕੁਝ ਪਤਾ ਨਹੀਂ ਹੁੰਦਾ ਕਦੋਂ ਕਿਹੜਾ ਬੰਦਾ ਬੀਜੇਪੀ ਦੀ ਵਾਸ਼ਿੰਗ ਮਸ਼ੀਨ 'ਚ ਚਲਾ ਜਾਵੇ ਵੀ ਮੈਨੂੰ ਐਵੇਂ ਉਲਝਾਈ ਜਾਂਦੇ ਆ, ਮੈਂ ਉਹ ਵਾਸ਼ਿੰਗ ਮਸ਼ੀਨ 'ਚੋਂ ਹੀ ਇੱਕ ਵਾਰੀ ਨਿਕਲ ਆਉਣਾ ਤਾਂ ਕਿ ਮਾਮਲਾ ਨਿਬੜੇ। ਹੁਣ ਕਿਸੇ ਦਾ ਪਤਾ ਨਹੀਂ ਹੁੰਦਾ। ਮੈਂ ਨਹੀਂ ਕਹਿੰਦਾ ਬਿਕਰਮ ਮਜੀਠੀਆ ਬੀਜੇਪੀ 'ਚ ਚਲਿਆ ਜਾਊਗਾ, ਮੈਂ ਤਾਂ ਤੁਹਾਨੂੰ ਗੱਲ ਕਰਦਾ ਵੀ ਮਾਹੌਲ ਇਹੋ ਜਿਹਾ ਬਣ ਗਿਆ। ਤੁਸੀਂ ਵਿਜੀਲੈਂਸ ਬਿਊਰੋ ਤੇ ਸ਼ੱਕ ਰੱਖ ਰਹੇ ਹੋ, ਅੱਜ ਤੱਕ ਈਡੀ ਨੇ ਬਿਕਰਮ ਮਜੀਠੀਆ ਦੇ ਮਾਮਲੇ ਤੇ ਕੁਝ ਇਹੋ ਜਿਹਾ ਨਹੀਂ ਕੀਤਾ। ਹੁਣ ਵਿਜੀਲੈਂਸ ਵਾਲੇ ਚੱਕ ਲਿਆਏ ਵੀ ਆਮਦਨ ਤੋਂ ਵੱਧ ਸਰੋਤ ਹੈ, ਨਸ਼ਿਆਂ ਵਾਲੇ ਮਾਮਲੇ 'ਚ ਚਲਾਨ ਨਹੀਂ ਦਿੱਤਾ, ਚੰਨੀ ਨੇ ਇੱਕੀ 'ਚ ਪਰਚਾ ਦਰਜ ਕੀਤਾ, ਚਟੋਪਾਧਿਆਏ ਸਾਹਿਬ ਕਹਿੰਦੇ ਸਾਡੇ ਕੋਲੇ ਸਬੂਤ ਸੀ, ਸੁਖਬੀਰ ਵਾਲੇ ਮਾਮਲੇ 'ਚ ਸਜ਼ਾ ਕਰਾਈ ਨਹੀਂ ਜਾ ਸਕੀ। ਵਿਜੇ ਸਿੰਗਲਾ ਸੀ, ਉਮੀਦ ਸੀ ਵੀ ਆਮ ਆਦਮੀ ਪਾਰਟੀ ਵਾਲੇ ਨਹੀਂ ਕਿਸੇ ਨੂੰ ਬਖਸ਼ਦੇ ਭਾਈ। ਮੈਂ ਤੁਹਾਨੂੰ ਕੱਲ ਵੀ ਕਹਿੰਦਾ ਸੀ ਕਿ ਆਮ ਆਦਮੀ ਪਾਰਟੀ ਵਾਲਾ ਕੋਈ ਪਤਾ ਨਹੀਂ, ਜੇ ਇਹਨਾਂ ਦੇ ਐਮਐਲਏਆਂ ਦੇ ਖਿਲਾਫ ਵੀ ਸ਼ਿਕਾਇਤ ਆ ਗਈ, ਇਹਨਾਂ ਨੇ ਵਿਜੀਲੈਂਸ ਦੇ ਪਰਚੇ ਦੇ ਦੇਣੇ ਆ। ਪਰ ਹੁਣ ਆ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਮਿਲ ਗਈ, ਗੱਲ ਫੇਰ ਬੜੀ ਭੰਬੀਰੀ ਘੁੰਮਣ ਵਾਲੀ ਬਣ ਗਈ ਵੀ ਭਾਈ ਹੁਣ ਇਹ ਵੀ ਨਹੀਂ ਪਤਾ ਜਿਹੜੇ ਜਲੰਧਰ ਵਾਲੇ ਰਮਨ ਅਰੋੜਾ ਸੀ ਉਹਨਾਂ ਦਾ ਕੀ ਬਣੂਗਾ ਆਉਂਦੇ ਸਮੇਂ 'ਚ।
ਬਿਲਕੁਲ, ਮੈਂ ਇੱਥੇ ਹੀ ਆਉਣ ਲੱਗਿਆ ਸੀ ਵੀ ਇਹ ਨਾ ਹੋਵੇ ਥੋੜੇ ਦਿਨਾਂ ਨੂੰ ਪਤਾ ਲੱਗਿਆ ਵੀ ਰਮਨ ਅਰੋੜਾ ਨੂੰ ਵੀ ਕਲੀਨ ਚਿੱਟ ਮਿਲ ਗਈ ਆ, ਉਹਨਾਂ ਨੇ ਕੋਈ ਕਰਪਸ਼ਨ ਕੀਤੀ ਨਹੀਂ।
ਭਾਈ ਵਿਜੀਲੈਂਸ ਬਿਊਰੋ ਵਾਲਿਆਂ ਨੂੰ ਵੀ, ਇਹਨਾਂ ਦਾ ਵੀ ਕੋਈ ਸਰਕਾਰੀ ਤੌਰ ਤੇ ਕੋਈ ਕੋਈ ਇਹਨਾਂ ਨੂੰ ਕੋਈ ਕੋਈ ਤਾਕਤ ਦਿਓ ਭਾਈ, ਵਿਜੀਲੈਂਸ ਬਿਊਰੋ ਨੂੰ ਤਾਕਤ ਦਿਓ, ਇਹਨਾਂ ਨੂੰ ਕੋਈ ਕਾਨੂੰਨੀ ਸਹਾਇਤਾ ਦਿਓ ਤਕੜੀ, ਤਾਂ ਕਿ ਇਹਨਾਂ ਦੇ ਕੇਸ ਤਕੜੇ ਹੋਣ। ਬਾਕੀ ਹਜੇ ਤਾਂ ਮਜੀਠੀਆ ਦੀ ਸਰਕਾਰ ਦੂਰ ਹੈ, ਹਜੇ ਤਾਂ ਪਤਾ ਨਹੀਂ ਮਜੀਠੀਆ ਦੀ ਸਰਕਾਰ ਆਊ ਕਿ ਨਹੀਂ ਆਊ। ਜੇ ਕਿਤੇ ਮਜੀਠੀਆ ਦੀ ਮਜੀਠੀਆ ਕਿਸੇ ਸਰਕਾਰ 'ਚ ਆ ਗਿਆ, ਕੋਈ ਪਤਾ ਨਹੀਂ ਕਲੀਨ ਚਿੱਟ ਉਹਨੂੰ ਵੀ ਮਿਲ ਜੇ। ਸੋ ਵਿਜੀਲੈਂਸ ਬਿਊਰੋ ਦਾ ਸੰਦੀਪ ਜੀ ਏਦਾਂ ਹੈ ਵੀ ਆਪਾਂ ਡਿਸਕਸ਼ਨ ਤਾਂ ਕਰਦੇ ਹਾਂ, ਮੈਂ ਤਾਂ ਆਪਣੇ ਮੂੰਹੋਂ ਮੰਨ ਗਿਆ ਕਿ ਵਿਜੀਲੈਂਸ ਬਿਊਰੋ ਦੇ ਕੇਸ ਨੂੰ ਮੌਕੇ ਤੇ ਤਾਂ ਆਪਾਂ ਵੀ ਮੰਨ ਲੈਂਦੇ ਹਾਂ, ਪਰ ਆਪਾਂ ਗਰੰਟੀ ਨਹੀਂ ਲੈਂਦੇ।
ਹੂੰ
ਸੋ ਇਸ ਕਰਕੇ ਜਿੰਨੇ ਵੀ ਐਲੀਗੇਸ਼ਨ ਭਾਵੇਂ ਸਿੰਗਲਾ ਸਾਹਿਬ ਤੇ ਸੀ, ਭਾਵੇਂ ਮਜੀਠੀਆ ਸਾਹਿਬ ਤੇ ਸੀ, ਭਾਵੇਂ ਕੈਪਟਨ ਸਾਹਿਬ ਤੇ ਸੀ, ਵਿਜੀਲੈਂਸ ਦੀ ਗੱਲ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕੀਤਾ ਜਾ ਸਕਦਾ।
ਹੂੰ
ਆਪਾਂ ਇੱਕੋ ਹੀ ਕੰਮ ਕਰ ਸਕਦੇ ਹਾਂ ਸੰਦੀਪ ਜੀ, ਕਿ ਆਪਾਂ ਜਿਹੜੀ ਇਹ ਪੋਲੀਟੀਕਲ ਐਂਟਰਟੇਨਮੈਂਟ ਦਾ ਮਾਹੌਲ ਬਣਿਆ ਹੋਇਆ ਹੈ, ਆਪਾਂ ਇਹਨੂੰ ਦੇਖੀਏ ਸਿਰਫ। ਸਮੇਂ-ਸਮੇਂ ਤੇ ਕਿਸੇ ਨਾ ਕਿਸੇ ਲੀਡਰ ਤੇ ਧੱਕਾ ਹੁੰਦਾ ਹੈ।
ਹੂੰ
ਆਸ਼ੂ ਵੇਲੇ ਕਿੰਨਾ ਕੁਝ ਹੋਇਆ, ਕਹਿੰਦੇ ਜੀ ਹੁਣ ਨਹੀਂ ਬਾਹਰ ਆਉਂਦਾ ਆਸ਼ੂ, ਬੜਾ ਕੁਝ ਹੈ ਆਸ਼ੂ ਦੇ ਖਿਲਾਫ।
ਬਿਲਕੁਲ
ਮੰਡੀਆਂ ਦੇ ਮਾਮਲੇ ਆ ਜੀ, ਸਕੂਟਰਾਂ ਦੇ ਨੰਬਰ ਕਹਿੰਦੇ ਉਹ ਘੁਟਾਲਾ ਹੋ ਗਿਆ ਜੀ ਮੰਡੀ ਦਾ, ਟਰੱਕਾਂ ਦੇ ਨੰਬਰ ਸਕੂਟਰਾਂ ਤੇ ਲੱਗ ਗਏ ਜੀ।
ਸਹੀ ਗੱਲ ਹੈ ਜੀ। ਹਾਂ ਬਿਲਕੁਲ। ਨਹੀਂ ਨਹੀਂ, ਸਕੂਟਰਾਂ ਦੇ ਨੰਬਰ ਟਰੱਕਾਂ ਦੇ ਲੱਗੇ ਸੀ।
ਤੇ ਹਾਂ, ਸਕੂਟਰਾਂ ਦੇ ਨੰਬਰ ਕਹਿੰਦੇ ਜੀ ਟਰੱਕਾਂ ਤੇ ਲੱਗ ਗਏ ਜੀ। ਇਹ
ਉਹ ਇੱਕ ਇਹਨਾਂ ਦਾ ਠੇਕੇਦਾਰ ਸੀ ਡੱਲਾ ਸਾਹਿਬ, ਉਹ ਤੇਲੂ ਰਾਮ ਕੇ ਤੇਲੀ ਰਾਮ, ਉਹ ਭਗੌੜਾ ਹੋ ਗਿਆ ਜੀ, ਉਹ ਬੰਦਾ ਫੜ ਲਿਆ ਜੀ, ਉਹ ਡਾਇਰੈਕਟਰ ਭੱਜ ਗਿਆ ਜੀ, ਬਾਹਰ ਭੱਜ ਗਿਆ।
ਬੜੀ
ਬਹੁਤ ਲੰਮਾ ਚੌੜਾ ਮਾਮਲਾ ਬਣਾਇਆ ਸੀ।
ਆਓ ਆ ਇੱਕ ਕਹਿੰਦੇ ਅਫਸਰ ਸੀ ਕੋਈ ਉਹ ਮਹਿਕਮੇ ਦਾ ਹੀ, ਉਹ ਕੈਨੇਡਾ ਹੀ ਚਲਿਆ ਗਿਆ ਸੀ।
ਹਾਂ, ਮਹਿਕਮੇ ਦੇ ਆਹੋ, ਕੈਨੇਡਾ ਚਲਾ ਗਿਆ, ਉਹਦਾ ਪਤਾ ਹੀ ਨਹੀਂ ਲੱਗਾ ਜੀ।
ਉਹ ਆਪਾਂ ਪਤਾ ਕਰ ਲਈਏ ਭਾਈ, ਪਤਾ ਹੋਵੇ ਉਹ ਕਿਤੇ ਕੈਨੇਡਾ ਤੋਂ ਮੁੜਿਆ ਹੋਵੇ ਇੱਥੇ।
ਸਹੀ ਗੱਲ ਹੈ,
ਕਿਤੇ ਆਪਾਂ ਕਿਤੇ ਆਪਾਂ ਨੂੰ ਪਤਾ ਉਦੋਂ ਹੀ ਲੱਗੇ ਜਦੋਂ ਐਮਐਲਏ ਵਾਲੀ ਲਿਸਟ 'ਚ ਉਹਦਾ ਨਾਂ ਆ ਜੇ ਵੀ ਇਹ ਵੀ ਚੋਣ ਲੜ ਰਹੇ ਨੇ। ਸੋ ਇਹ ਪਤਾ ਇਹ ਪੰਜਾਬ 'ਚ ਪਤਾ ਕੁਛ ਨਹੀਂ ਲੱਗਦਾ ਸੰਦੀਪ ਜੀ।
ਇਹ ਵੀ ਚੋਣ ਲੜ ਰਹੇ ਨੇ।
ਆਪਾਂ ਨੂੰ ਸੁਣਨ ਵਾਲੇ ਵੀ ਸੋਚਦੇ ਹੋਣਗੇ ਵੀ ਇਹ ਵਿਸ਼ਲੇਸ਼ਣ ਕਰਨ ਵਾਲੇ ਆਪ ਹੀ ਗੁੰਮ ਗਏ ਵੀ ਅਸੀਂ ਕਰਨਾ ਕੀ ਆ।
ਨਹੀਂ ਡੱਲਾ ਸਾਹਿਬ, ਘੁੰਮਣ ਵਾਲੀ ਗੱਲ ਹੀ ਹੈ ਨਾ ਵੀ ਅੱਛਾ, ਕੱਲ ਤੱਕ ਤੇ ਆਪਾਂ ਬੜੀ ਬੜੇ ਸੀਰੀਅਸਲੀ ਇਹਦੇ ਉੱਤੇ ਚਰਚਾ ਕਰ ਰਹੇ ਸੀਗੇ, ਹੁਣ ਜਦੋਂ ਵਿਜੇ ਇੰਗਲਾ ਨੂੰ ਵਿਜੇ ਸਿੰਗਲਾ ਸਾਹਿਬ ਨੂੰ ਹੀ ਤੁਸੀਂ ਆਪਣੀ ਕਲੀਨ ਚਿੱਟ ਦੇ ਦਿੱਤੀ, ਗੱਲ ਤੇ ਉਹੀ ਹੈ ਨਾ, ਮੁੱਖ ਮੰਤਰੀ ਨੇ ਪਰਚਾ ਦਿੱਤਾ ਹੋਵੇ ਤੇ ਵਿਜੀਲੈਂਸ ਕਲੀਨ ਚਿੱਟ ਦੇ ਜਾਵੇ, ਇਹ ਫਿਰ ਪੋਲੀਟੀਕਲ ਸਟੰਟ ਹੀ ਮੰਨੋਗੇ ਇਹਨੂੰ?
ਦੇਖੋ, ਇੱਕ ਇੱਕ ਪੱਖ ਹੋਰ ਹੈ। ਦੇਖੋ, ਦਿੱਲੀ 'ਚ ਕੇਜਰੀਵਾਲ ਸਾਹਿਬ ਚੱਕੇ ਗਏ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਬੀਜੇਪੀ ਨੇ ਧੱਕਾ ਕੀਤਾ।
ਹੂੰ
ਇਹ ਆਪ ਦਾ ਪੱਖ ਸੀ, ਕਹਿੰਦੇ ਧੱਕਾ ਕਰਤਾ ਸਾਡੇ ਲੀਡਰਾਂ ਨਾਲ ਦਿੱਲੀ 'ਚ। ਔਰ ਵੈਸੇ ਜੇ ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਇਹ ਨਾ ਚੱਕੇ ਗਏ ਹੁੰਦੇ ਤੇ ਦਿੱਲੀ 'ਚ ਸਰਕਾਰ ਬਣ ਗਈ ਹੋਣੀ ਸੀ ਆਮ ਆਦਮੀ ਪਾਰਟੀ ਦੀ, ਕਿਉਂਕਿ ਫਰਕ ਐ ਵੀ ਦੋ ਤਿੰਨ ਪਰਸੈਂਟ ਦਾ ਹੀ ਰਿਹਾ ਦਿੱਲੀ 'ਚ। ਆਪ ਨੇ ਦਿੱਲੀ 'ਚ ਮੁਕਾਬਲਾ
ਪੌਣੇ ਦੋ ਪੌਣੇ ਦੋ ਪਰਸੈਂਟ ਦਾ ਫਰਕ ਸੀ।
ਹਾਂ ਮੁਕਾਬਲਾ ਆਮ ਆਦਮੀ ਪਾਰਟੀ ਨੇ ਪੂਰਾ ਕੀਤਾ। ਸੋ ਜੋ ਵੀ ਦੋ ਢਾਈ ਪੌਣੇ ਦੋ ਪਰਸੈਂਟ ਦਾ ਫਰਕ ਸੀ, ਆਮ ਆਦਮੀ ਪਾਰਟੀ ਜ਼ਿਆਦਾ ਪਿੱਛੇ ਨਹੀਂ ਰਹੀ ਦਿੱਲੀ 'ਚ। ਔਰ ਇਹ ਪੌਣੇ ਦੋ ਪਰਸੈਂਟ ਨਹੀਂ, ਬੀਜੇਪੀ ਨੂੰ ਅੜਤਾਲੀ ਤੇ ਪਹੁੰਚਾਤਾ, ਆਮ ਆਦਮੀ ਪਾਰਟੀ ਨੂੰ ਬਾਈ 'ਚ। ਕਿਤੇ ਪੰਜਾਬ 'ਚ ਆਮ ਆਦਮੀ ਪਾਰਟੀ ਵੀ ਇਹੀ ਫਾਰਮੂਲਾ ਨਾਲ ਲਾਉਂਦੀ ਹੋਵੇ। ਇੱਕ ਕਹਾਵਤ ਹੈ ਅੰਗਰੇਜ਼ੀ ਦੀ, ਟਿਟ ਫॉर ਟੈਟ, ਅਦਲੇ ਨੂੰ ਬਦਲਾ। ਵੀ ਅੱਜ ਕੱਲ੍ਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਨਾ, ਉਹ ਇਹ ਸੋਚ ਸੋਚਣ ਲੱਗੀਆਂ ਹੋ ਸਕਦੀਆਂ ਵੀ ਆਪਾਂ ਕਿਉਂ ਐਡਾ ਜ਼ੋਰ ਲਾਣਾ, ਆਪਾਂ ਲੀਡਰ ਫੜੋ ਅੰਦਰ ਦਿਓ, ਜੇ ਬੇਕਸੂਰਾ ਹੋਊਗਾ ਆਪ ਹੀ ਛੁੱਟ ਕੇ ਆ ਜਾਊਗਾ। ਵੀ ਜਿਵੇਂ ਬੀਜੇਪੀ ਨੇ ਸਾਡੇ ਨਾਲ ਕੀਤਾ, ਕਿਉਂਕਿ ਕੇਜਰੀਵਾਲ ਸਾਹਿਬ, ਸਤਿੰਦਰ ਜੈਨ, ਮਨੀਸ਼ ਸਿਸੋਦੀਆ ਇਹ ਤਾਂ ਸਾਰੇ ਆਪਣੇ ਆਪ ਨੂੰ ਬੇਕਸੂਰਾ ਹੀ ਮੰਨਦੇ ਨੇ ਨਾ, ਇਹ ਲੱਗਦੇ ਵੀ ਬੇਕਸੂਰੇ ਆ।
ਬਿਲਕੁਲ।
ਤੇ ਜੇ ਬੇਕਸੂਰਿਆਂ ਨਾਲ ਬੀਜੇਪੀ ਨੇ ਇਹ ਕਰਤਾ, ਬੀਜੇਪੀ ਕੋਲ ਸਰਕਾਰ ਸੀ, ਇਹਨਾਂ ਦੀ ਵੀ ਸਰਕਾਰ ਹੈ, ਇਹਨਾਂ ਨੇ ਵੀ ਲੀਡਰ ਫੜ ਕੇ ਅੰਦਰ ਦੇਣੇ ਸ਼ੁਰੂ ਕਰਤੇ ਜੇ। ਸੋ ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਕਿਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਸੋਚਿਆ ਹੋਵੇ ਵੀ ਆਪਾਂ ਵੀ ਉਸੇ ਨੀਤੀ ਤੇ ਅੱਗੇ ਵਧੀਏ, ਜਿਹੜਾ ਵੀ ਕੋਈ ਲੀਡਰ ਕਿਸੇ ਤੇ ਸ਼ੱਕ ਹੈ ਆਪਾਂ ਵੀ ਭੇਜੀਏ ਅੰਦਰ ਜਾਂਚਾਂ ਕਰਾ ਕੇ, ਜੇ ਸਾਫ਼ ਹੋਣਗੇ ਤੇ ਕੋਰਟ ਕਚਹਿਰੀਆਂ ਚੋਂ ਬਰੀ ਹੋ ਜਾਣਗੇ, ਆਪਾਂ ਕੀ ਲੈਣਾ। ਕਈ ਵਾਰੀ ਪੋਲੀਟੀਕਲ ਪਾਰਟੀਆਂ ਸਰਕਾਰੀ ਏਜੰਸੀਆਂ ਨੂੰ, ਪੁਲਿਸ ਨੂੰ ਟੂਲ ਵੀ ਬਣਾ ਲੈਂਦੀਆਂ ਨੇ।
ਮੈਂ ਇਲਜ਼ਾਮ ਨਹੀਂ ਲਾਉਂਦਾ, ਮੈਂ ਸ਼ੱਕ ਪ੍ਰਗਟ ਕਰ ਰਿਹਾ ਵੀ ਕਈ ਵਾਰੀ, ਹਾਲਾਂਕਿ ਬਿਕਰਮ ਮਜੀਠੀਏ ਤੇ ਤਾਂ ਕੋਈ ਕੇਸ ਨਹੀਂ ਹਜੇ ਤੱਕ ਸਾਬਤ ਹੋਇਆ, ਪਰ ਜਿਹੜਾ ਹੁਣ ਨਵੇਂ ਕੇਸ ਦਰਜ ਹੋਏ ਨੇ ਜਾਂ ਪੁਰਾਣਾ ਕੇਸ ਹੈ, ਉਹਦੇ ਤੇ ਵੀ ਇਹਨਾਂ ਨੇ ਬਿਕਰਮ ਦੇ ਖਿਲਾਫ ਹਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ। ਇੰਨੀਆਂ ਜਾਂਚਾਂ ਹੋ ਗਈਆਂ, ਇੰਨੀਆਂ ਸਿੱਟਾਂ ਬਣ ਗਈਆਂ, ਥੋੜੀ ਜਿਹੀ ਐਫੀਸ਼ੀਐਂਸੀ ਪੁਲਿਸ ਨੂੰ ਵੀ ਆਪਣੀ ਵਧਾਉਣੀ ਚਾਹੀਦੀ ਹੈ। ਇਹ ਨਹੀਂ ਵੀ ਸਾਲਾਂ ਬੱਧੀ ਕਿਸੇ ਵਿਅਕਤੀ ਤੇ ਕੇਸ ਚੱਲੀ ਜਾਣ। ਮੈਨੂੰ ਲੱਗਦਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ ਕਿ ਕਿਸੇ ਵੀ ਮਾਮਲੇ ਦੀ ਇਨਵੈਸਟੀਗੇਸ਼ਨ ਹੈ ਜਾਂ ਚਲਾਨ ਹੈ, ਅਗਰ ਤੁਸੀਂ ਛੇ ਮਹੀਨੇ ਇੱਕ ਸਾਲ 'ਚ ਨਹੀਂ ਦਿੰਦੇ ਤੇ ਅਸੀਂ ਉਸ ਵਿਅਕਤੀ ਨੂੰ ਬਰੀ ਕਰ ਦਾਂਗੇ ਵੀ ਤੁਹਾਡੇ ਕੋਲੇ ਕੋਈ ਸਬੂਤ ਹੈ ਨਹੀਂ। ਇਹੋ ਜਿਹਾ ਕਾਨੂੰਨ ਬਣ ਜਾਣਾ ਚਾਹੀਦਾ। ਪਰ ਸੰਦੀਪ ਜੀ ਪਰ ਸੰਦੀਪ ਜੀ, ਹੁਣ ਫਿਰ ਕਰਪਸ਼ਨ ਨੂੰ ਨੱਥ ਕਿਵੇਂ ਪਊਗੀ ਜੇ ਸਾਡੀ ਵਿਜੀਲੈਂਸ ਬਿਊਰੋ ਇੰਨੀ ਕਮਜ਼ੋਰ ਰਹੂਗੀ ਕਿ ਜੇ ਅਕਾਲੀਆਂ ਦੀ ਸਰਕਾਰ ਹੈ ਅਕਾਲੀਆਂ ਨੂੰ ਕਲੀਨ ਚਿੱਟ, ਕਾਂਗਰਸ ਦੀ ਸਰਕਾਰ ਹੈ ਕਾਂਗਰਸੀਆਂ ਨੂੰ ਕਲੀਨ ਚਿੱਟ, ਆਪ ਦੀ ਸਰਕਾਰ ਹੈ ਆਪ ਵਾਲਿਆਂ ਨੂੰ ਕਲੀਨ ਚਿੱਟ, ਫਿਰ ਇਹ ਕੰਮ ਕਿਵੇਂ ਚੱਲੂਗਾ?
ਬਿਲਕੁਲ ਠੀਕ ਹੈ।
ਮੈਂ ਤਾਂ ਇਹ ਗੱਲ ਸੋਚ ਰਿਹਾ। ਸੋ ਲੋਕਾਂ ਦਾ ਭਰੋਸਾ ਸਿਸਟਮ ਤੋਂ ਉੱਠਣ ਦਾ ਕਾਰਨ ਹੀ ਇਹ ਹੈ। ਸੋ ਆਮ ਆਦਮੀ ਪਾਰਟੀ ਵਾਲਿਆਂ ਨੂੰ ਬੇਨਤੀ ਹੈ ਕਿ ਤੁਸੀਂ ਵਿਜੀਲੈਂਸ ਬਿਊਰੋ ਨੂੰ ਤਾਕਤ ਦਿਓ, ਤਕੜੇ ਕਰੋ, ਤਾਂ ਕਿ ਵਿਜੀਲੈਂਸ ਬਿਊਰੋ ਦੀ ਭਰੋਸੇਯੋਗਤਾ ਵੀ ਬਣੇ।
ਜੀ
ਭਰੋਸੇਯੋਗਤਾ ਬਰਕਰਾਰ ਰਹਿਣੀ ਚਾਹੀਦੀ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।